50 ਰੁਪਿਆ ਗੁੱਟੀ, 50 ਰੁਪਿਆ ਮੂਲੀਆਂ ਦੀ ਗੁੱਟੀ ਚੁੱਕੀ ਆ।
ਆਏ ਹਾਏ ਹਾਏ ਹਾਏ, 50 ਰੁਪਏ ਮੂਲੀ।
ਆ 50 ਰੁਪਏ।
ਵਧੀਆ ਪਿਆ।
ਹਾਂ, ਬਹੁਤ ਵਧੀਆ ਪਿਆ, ਇੱਧਰ ਦੇਖੋ।
ਆ ਵੇਖ, ਹਾਂ, ਆ 5 ਰੁਪਈਏ ਵਾਲਾ ਜਿਹੜਾ ਪਿਆ।
ਇਹ ਰੁੱਤ ਦਾ ਕੱਦੂ, ਠੰਡ ਦੇ ਵਿੱਚ ਕਿਹੜਾ ਬੰਦਾ ਕੱਦੂ ਖਾਂਦਾ ਹੋਊਗਾ?
ਗਿਆ ਲਸਣ, ਚਿੱਟਾ ਚਿੱਟਾ ਲਸਣ ਆ ਗਿਆ ਇਧਰ। ਠੀਕ ਆ, ਠੀਕ ਆ, ਠੀਕ ਆ ਬਾਈ। ਵੇਖੋ ਇਧਰ ਕੁਆਲਿਟੀ ਯਾਰ ਸ਼ਾਨਦਾਰ, ਚਿੱਟੇ ਚਿੱਟੇ ਜਿਵੇਂ ਬਗਲੇ ਪਏ ਜਾਂਦੇ ਦੂਰੋਂ ਹਨਾ। ਇਹ ਕੀ ਰੇਟ ਵਿਕੀ ਜਾਂਦਾ?
ਗੋਡੇ ਦੀ ਪੀੜ ਰਹਿੰਦੀ ਹੈ, ਗੋਡੇ ਦੀ ਪੀੜ ਕਿਵੇਂ ਰਹੂ ਜੇ ਖਾਵਾਂਗੇ ਤਾਂ।
ਹਾਂ ਸਹੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ। ਤੇ ਅੱਜ ਇੱਥੇ ਕਿੰਨੂ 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 ਹੋ ਗਈ ਮਿੱਤਰੋ ਕੋਟਕਪੂਰੇ ਮੰਡੀ ਦੇ ਵਿੱਚ। ਕਿੰਨੂ ਵੇਖੋ ਆਇਆ ਪਿਆ ਇੱਧਰ ਬਾਈ। ਠੰਡ ਹੈਗੀ ਆ ਬਾਈ, ਧੁੰਦ ਹੈਗੀ ਆ ਤੇ ਆ ਬੰਦੇ ਗੱਡੀ ਲੋਡ ਕਰਕੇ ਅਬੋਹਰੋਂ ਆਏ ਆ। ਕੀ ਹਾਲ ਆ ਬਾਈ? ਹੋ ਠੀਕ ਆ? ਪਰ ਕਿੱਥੋਂ ਆਏ ਬਾਈ? ਹੈਂ, ਹਨੂਮਾਨਗੜ੍ਹ ਤੋਂ। ਸਿਰੇ ਦਾ ਰੇਟ ਕਿੰਨਾ ਰਹਿ ਗਿਆ ਅੱਜ ਆਪਣਾ? 45 ਰੁਪਏ। ਸਹੀ ਦੱਸੀ ਨਾ ਜਮਾਂ ਐਨ, ਨਾਲੇ ਵਿੱਚ ਆਂਦੇ 35 35 ਤੇ ਆ ਗਿਆ ਸੀ ਯਾਰ 30 ਤੇ। ਹੈਂ, ਸਹੀ ਰੇਟ ਦੱਸ ਦੇ ਤੂੰ ਸਾਨੂੰ। ਹੁਣ 35 ਤੇ ਆ ਗਿਆ। ਕਿਉਂ 35 ਰੁਪਏ? ਸਹੀ ਆ ਬਾਈ। ਆਹ ਕਰੇਟ ਬਾਈ, ਇਹ ਤਾਂ ਤੁਸੀਂ ਭਰ ਕੇ ਲੈ ਚੱਲੇ ਆ ਯਾਰ। ਇਹ ਸਾਰਾ ਵਿਕ ਗਿਆ ਮਾਲ। ਸਹੀ ਆ। ਤੇ ਬਾਈ ਤੋਂ ਜਾਣਕਾਰੀ ਲੈਣੇ ਆ ਬਾਕੀ ਵੀ ਕਿੰਨੂ ਦਾ ਭਾਅ ਬਈ ਜਿਹੜਾ ਕੀ ਚੱਲੀ ਜਾਂਦਾ। ਇੱਧਰ ਵੇਖੋ ਤੁਸੀਂ, ਇੱਧਰ ਕਿੰਨੂ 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 ਕਿੰਨੂ। ਆਹ ਵੇਖੋ ਇੱਧਰ ਸਾਹਮਣੇ ਕਿੰਨੂ ਭਰਾ ਨਾ, ਤੇ ਇੱਧਰ ਵੀ ਕਿੰਨੂ ਪਿਆ ਬਈ, ਸਟਿੱਕਰਾਂ ਵਾਲਾ ਕਿੰਨੂ ਪਿਆ ਜਿਹੜਾ ਇੱਧਰ ਸਟਿੱਕਰਾਂ ਵਾਲਾ। ਤੇ ਰੇਟ ਰੂਟ ਵੇਹਣੇ ਆ ਬਾਈ, ਬਾਈ ਕੀ ਮੰਗੀ ਜਾਂਦੇ ਤੇ ਕੀ ਵਿਕੀ ਜਾਂਦਾ ਜੀ ਇਹਦੇ। ਅਮਰੂਦ ਮਰਾਦ ਵੇਹਣੇ ਆ ਬਾਈਆਂ ਤੋਂ। ਆਹ ਬੈਠੇ ਬਾਈ ਅਮਰੂਦਾਂ ਵਾਲੇ। ਹੋਰ ਬਾਈ ਕੀ ਹਾਲ ਚਾਲ ਹੈ ਜੀ? ਅਮਰੂਦਾਂ ਵਾਲਿਆ ਸੇਠ ਸਾਹਿਬ, ਹੋਰ ਠੀਕ ਆ ਬਾਈ? ਬਾਈ ਹੈ ਨਹੀਂ, ਕਿੱਧਰ ਗਿਆ ਬਾਈ? ਕੀ ਹਾਲ ਚਾਲ ਆ ਜੀ?
ਹੋਰ ਬਾਹਰ ਹੀ ਖੜਾ ਬਾਈ।
ਅੱਛਾ ਦਿਸ
ਓਏ ਇਧਰ ਯਾਰਾ, ਓ ਯਾਰਾ, ਮੜੀ ਜਿਹੀ ਇੰਟਰਵਿਊ ਕਰ ਯਾਰ।
ਹੋਰ ਸੇਠ ਸਾਹਿਬ ਠੀਕ ਆ? ਵਧੀਆ ਰਹਿੰਦੇ ਆ, ਸਿੱਧਾ ਕਾਇਮ ਬਈ।
ਹਾਂਜੀ ਹਾਂਜੀ, ਠੀਕ ਹੈ।
ਅੱਜ ਕਿਵੇਂ ਗਾਹਕ
ਕਿਹਦੇ ਮੀਨੂ ਦਾ ਸੌਦਾ ਚੁਕਾਓ।
ਬਾਈ? ਕਿੰਨੂ ਕਿੰਨਾ ਗਾ ਅੱਜ ਆਪਣੇ ਭਰਿਆ ਪਿਆ ਮੰਡੀ ਹਨਾ?
ਹਾਂਜੀ, ਅੱਜ ਕਿੰਨੂ ਦਾ ਭਰਿਆ ਪਿਆ, ਪਰ ਮੌਸਮ ਠੰਡਾ ਰਹਿ ਗਿਆ ਬਾਈ, ਗਾਹਕ ਘਟ ਗਿਆ ਜੀ।
ਮੌਸਮ ਠੰਡਾ ਰਹਿ ਗਿਆ, ਗਾਹਕ ਘਟ ਗਿਆ। ਤੇ ਕਿੰਨਾ ਰੇਟ ਮੰਗੀ ਜਾਂਦੇ ਬਾਈ? ਕੀ ਵੇਖੀ
ਕਿੰਨੂ 30 ਰੁਪਏ ਗਿਆ ਜੀ।
ਸਿਰੇ ਦਾ ਭਾਅ 30 ਰਹਿ ਗਿਆ ਜਾਨੀ ਨਾ ਟੋਟਲ।
ਹਾਂਜੀ।
ਤੇ ਅਮਰੂਦ ਬਾਈ ਸਹਾਰ ਸਫੇਦਾ ਜਿਵੇਂ ਲਾਹਬਾਦੀ
ਅਮਰੂਦ ਸਾਰ ਸਫੈਦਾ 45 ਕੁ ਰੁਪਏ ਵਿਕੇ।
45 ਰੁਪਏ। ਤੇ ਲਾਹਬਾਦੀ ਬਾਈ?
ਲਾਵਾ ਦੀ 30 35 ਰੁਪਏ।
ਲਾਹਬਾਦੀ 30 35 ਰੁਪਏ। ਕਰੇਟ ਕਿੰਨੇ ਕੁ ਆ ਗਏ ਬਾਈ ਕਿੰਨੂ ਦੇ? ਵਾਹ ਵੇਖੀ ਜਾਂਦਾ ਮੈਂ ਤਾਂ ਯਾਰ, ਘੱਟੋ ਘੱਟ ਮਤਲਬ 100 ਕਰੇਟ ਹੋਊਗਾ।
ਕਿੰਨੂ ਦੇ ਹਾਂਜੀ ਦੋ ਗੱਡੀਆਂ ਸੀਗੀਆਂ ਜੀ। ਹਾਂਜੀ, 100 ਗ੍ਰੇਡ, 100 ਗ੍ਰੇਡ।
ਠੀਕ ਹੈ। ਤੇ ਅਮਰੂਦ ਬਾਈ
ਅਮਰੂਦ ਬਾਈ 20 25 ਨਗ ਜੀ, ਅਮਰੂਦ ਘੱਟ ਗਏ।
20 25 ਨਗ। ਠੀਕ ਆ ਬਾਈ ਜੀ, ਮਿਹਰਬਾਨੀ ਭਰਾ। 30 ਤੋਂ 35 ਸਿਰੇ ਦੀ ਕੁਆਲਿਟੀ ਰੁਪਈਏ ਜਿਹੜਾ ਕਿੰਨੂ ਚੱਲੀ ਜਾਂਦਾ ਜੀ ਹਨਾ।
ਓਕੇ ਬਾਈ ਜੀ।
ਸਹਾਰ ਸਫੇਦਾ ਅਮਰੂਦ ਜਿਹੜਾ ਆਹ ਰੇਟ ਚੱਲੀ। ਆ ਜਾ ਕਰਾਂ ਦੀ ਮੱਤਿਆਂ ਵਾਲੀ ਦੁਕਾਨ ਤੇ ਬਾਈ, ਚੱਲੀਏ ਕਰਾਂ ਸਬਜ਼ੀ ਦੇ ਰੇਟ ਤੁਹਾਨੂੰ ਮੋਟੂ ਤੋਂ ਗਿਣਾਉਣੇ ਆ। ਮੋਟੂ ਜਮਾਂ ਪੜਾਕੇ ਪਾਉਂਦਾ ਹੁੰਦਾ, ਮੋਟੂ ਕੋਲੇ ਚੱਲੀਏ ਅੱਜ ਕਰਾਂ ਦੀ, ਤੰਗ ਕਰੀਏ ਮੋਟੂ ਨੂੰ। ਵੇਖੀ ਭਰਾ, ਵੇਖੀ ਵੇਖੀ।
ਕੋਲੇ ਆ ਗਏ ਮੋਟੂ ਕੋਲੇ ਮੱਤੇ ਵਾਲੇ ਦੀ ਦੁਕਾਨ ਤੇ ਬਾਈ। ਅੱਜ ਜਿਹੜੇ ਕੀ ਰੇਟ ਰੂਟ ਚੱਲੀ ਜਾਂਦੇ। ਮੱਤੇ ਵਾਲਾ ਬੰਦਾ ਕਿੱਧਰ ਗਿਆ ਅੱਜ? ਆਏ ਬੰਦਾ ਗਿਆ ਕਰਦਾ ਤੁਸੀਂ। ਹੋਰ ਮੱਤੇ ਵਾਲਾ ਕਿਵੇਂ ਆ?
ਵਧੀਆ ਬਾਈ ਵਧੀਆ, ਤੂੰ ਸੁਣਾ?
ਸੈੱਟ ਆ ਸਿਹਤ?
ਵਧੀਆ। ਗਾਜਰ ਮਹਿੰਗੀ ਹੋ ਗਈ ਅੱਜ।
ਕਿੰਨੀ ਰਹਿ ਗਈ ਅੱਜ ਫਿਰ ਗਾਜਰ?
12 ਰੁਪਏ। ਆ ਗਿਆ ਤੇਰਾ ਯਾਰ।
12 ਰੁਪਈਏ ਗਾਜਰ ਹੋ ਗਈ, 12 ਰੁਪਈਏ ਇੱਧਰ। ਹੋਰ ਮੋਟੂ ਕਿਵੇਂ ਆ? ਠੀਕ ਆ।
50 ਰੁਪਿਆ ਗੁੱਟੀ, 50 ਰੁਪਏ ਮੂਲੀਆਂ ਦੀ ਗੁੱਟੀ ਚੁੱਕੀ ਆ।
ਆਏ ਹਾਏ ਹਾਏ ਹਾਏ, 50 ਰੁਪਏ ਮੂਲੀ।
ਆ 50 ਰੁਪਏ, ਆ ਗੁੱਟੀ।
ਗਾਜਰ ਮਹਿੰਗੀ ਹੋ ਗਈ ਅੱਜ।
ਓਏ ਗੁੱਟ ਹੈਗਾ 50 ਰੁਪਏ ਮੂਲੀ ਦਾ।
50 ਰੁਪਏ ਮੂਲੀ। ਬਾਈ ਮੂਲੀ ਦਾ ਕਿੰਨਾ ਰੇਟ ਦੱਸਿਆ ਸਹੀ ਸਹੀ?
5 ਰੁਪਏ।
5 ਰੁਪਏ ਰਹਿ ਗਈ ਮੂਲੀ ਦਾ, ਉੱਥੇ ਹੀ ਖੜੀ ਆ, ਬ੍ਰੇਕਾਂ ਲਾਈ ਬੈਠੀ ਆ। ਮੂਲੀ ਮਾਲੀ ਕਰ ਦੋ ਤੇਜ਼ ਯਾਰ, ਖਾਇਆ ਕਰੋ ਹੱਥ ਨੇ ਪੈਗ ਪੁੱਗ ਨਾਲ।
ਗਲਾਣੇ ਦਾ ਖਾਣ ਗਿਆ ਅਗਲੇ।
ਚੱਕ ਲਾ, ਚੱਕ ਲਾ, 50 ਦੀ ਗੁੱਟੀ ਜਿਹੜੀ ਮਰਜੀ
ਕੋਈ ਮਾੜੀ ਜਿਹੀ ਮੂਲੀ ਦਾ ਰੇਟ ਰੂਟ ਬਣਿਆ ਯਾਰ।
ਮੂਲੀ ਵਾਲਾ ਹੋਏ ਪਾਵੇ ਨੂਨ ਕੰਡਿਆਂ ਦੇ।
ਕੀ ਗੱਲ ਮੂਲੀ ਖਾਂਦੇ ਨਹੀਂ ਹੁਣ ਯਾਰ?
ਚੱਕ ਲਾ, ਜਿਹੜੀ ਮਰਜੀ।
ਹੈਂ, ਮੂਲੀ ਮਾਲੀ ਨਵੇੜਿਆ ਕਰੋ ਬਾਈ, ਜਿਹੜੇ ਵੀਡੀਓ ਵੇਖੀ ਜਾਂਦੇ ਹੱਥ ਨੇ ਮੂਲੀ ਖਤਮ ਕਰੋਗੇ ਤਾਂ ਫੇਰ ਹੀ ਇੱਥੋਂ ਨਿਬੜਨੀ ਆ। ਇੰਨੀ ਮੂਲੀ ਖਾਇਆ ਕਰੋ ਘੱਟੋ ਘੱਟ, ਕਿ ਨਹੀਂ?
ਗੋਭੀ 5 ਰੁਪਏ ਬਾਈ, ਇੱਕ ਲਫਾਫੇ ਰਹਿ ਗਿਆ 5 ਰੁਪਏ।
ਤੂੰ ਕਹ, ਮੈਂ ਤਾਂ ਭਰਾਵਾ ਮੂਲੀ ਨਹੀਂ ਨਾ, ਮੈਂ ਤਾਂ ਫਿਰ ਹੱਥ ਨੇ ਜਾਂ ਫਿਰ ਚਿਕਨ ਚਿੱਲੀ ਹੋ ਜਾਂਦੀ ਆ।
ਗੋਭੀ 7-8 ਬੋਲੀਆਂ, 5 ਰੁਪਏ ਲਾਵਾਂਗੇ, ਇੱਕ ਲਫਾਫੇ ਰਹਿ ਗਿਆ।
ਆਏ ਹਾਏ, ਕਿੱਧਰ ਹੋਰ ਬਾਈ ਕੀ ਹਾਲ ਚਾਲ ਆ?
ਹੋਰ ਸੁਣਾ, ਕਾਇਮ ਆ?
ਠੀਕ ਆ। ਤੇ ਯਾਰ ਬਾਈ ਮਟਰ ਕੀ ਜਾਂਦੇ ਅੱਜ?
ਮਟਰ 30-35 ਰੁਪਏ ਬਾਈ।
30-35 ਤੇ ਖੜ ਗਿਆ ਜੀ, ਹਨਾ?
ਹਾਂ,
ਤੇ ਆਪਣੇ ਹੋਰ ਜਿਹੜੀ ਕਿਹੜੀ ਵੈਰਾਈਟੀ ਮੇਨ ਪੁੱਛ, ਗੋਭੀ ਯਾਰ ਸੱਚ ਪੁੱਛੀਏ
ਗੋਭੀ 5 ਰੁਪਏ ਵੇਚ ਗਈ ਬਾਈ ਅੱਜ, 5 6 5 6।
ਅੱਜ? ਚਲੋ ਰੇਟ ਰਿਸਕ ਆ ਜੀ ਮਾੜਾ ਜਿਹਾ ਹਨਾ, 2-3 ਰੁਪਈਏ ਰੇਟ ਰਿਸਕ ਆ।
ਹਾਂ, ਗਾਜਰ ਵੇਚ ਗਈ 6 ਤੋਂ ਲੈ ਕੇ 12 ਰੁਪਏ ਕਿਲੋ ਤੱਕ।
12 ਰੁਪਈਏ ਸਿਰੇ ਦੀ ਕੁਆਲਿਟੀ ਜੀਰੇ ਵਾਲੀ ਗਾਜਰ, ਜਿਹਦੇ ਚ ਡਲਕ ਕੋਈ ਨਹੀਂ ਹੈ ਨਾ।
ਉਹ ਤੂੰ ਲਿਆ ਚੱਕ ਕੇ 5 ਰੁਪਏ ਯਾਰ, 4 ਨਹੀਂ ਲੱਗਣੇ ਆ ਤੋਲ ਯਾਰ, ਨਹੀਂ ਦਿੰਦਾ 4 ਰੁਪਏ।
ਡਲਕਾਂ ਨਾ ਲੈ, ਗੰਡਲਾ ਗੰਢ ਲੈਣੀ ਆ
ਸਾਰੀ ਵਿਕੀ ਹੈ ਇਸ ਰੇਟ।
ਬੰਦ ਗੋਭੀ ਨਹੀਂ ਆਈ ਅੱਜ।
ਬੰਦ ਗੋਭੀ ਨਹੀਂ।
ਮੋਟੇ, ਤੇਰੀ ਅੱਡ ਵੀਡੀਓ ਬਣਾਉਣੀ ਚੰਗਾ,
ਛੱਡ, ਨਹੀਂ ਨਹੀਂ ਬਣਾਉਣੀ।
ਇਹ ਤਾਂ ਵਾਇਰਲ ਕਰਾਂ।
ਮੈਂ
ਹੋਰ ਸੁਣਾ।
ਵਧੀਆ ਵਧੀਆ।
ਵਾਇਰਲ ਭੈਣ ਤੋਂ
ਗੰਢਲ ਹੈ ਨਹੀਂ ਜਾਣੀ, ਉਹ 12 ਰੁਪਈਏ ਵਿਕੀ ਆ ਜੀਰੇ ਵਾਲੀ ਗਾਜਰ।
ਵਾਇਰਲ ਮੈਨੂੰ ਕੀ ਕਰੋਗੇ?
ਪਈ ਆ ਆਪਣੇ ਯਾਰ ਗਾਜਰ ਕਾ ਵੇਖ
ਗਾਜਰ ਵੇਚ ਗਈ ਆਪਣੇ,
ਯਾਰ, ਐਡੀ ਜਲਦੀ ਤੁਸੀਂ ਕਿਵੇਂ ਵੇਚਦਾ ਮਾਲ
ਓਏ
ਆਪਾਂ ਤਾਂ
ਅੱਜ ਯਾਰ?
ਓ ਵਾਇਰਲ ਕਰਕੇ ਤੂੰ ਪੈਸੇ ਤੇਰੇ ਖਾਤੇ ਚ ਆ ਜਾਂਦੇ ਆ।
3.5 3 ਕੁਆਂਟਲ ਦੇਤੀ ਦੋਵਾਂ ਤਿੰਨਾਂ ਘਰਾਂ ਨੂੰ 7 ਰੁਪਏ।
ਮੈਨੂੰ ਵੀ ਦਿਆ ਕਰੋ ਪੈਸੇ।
ਅੱਛਾ ਲਾ ਬਈ, ਟਾਈਮ ਨਾਲ ਵਿਹਲੇ ਹੋਏ ਫਿਰਦੇ, ਕੱਲੀ ਮੂਲੀ ਰਹਿ ਗਈ ਬਾਈਆਂ ਕੋਲ, ਮੂਲੀ ਆਉਂਦੀ ਬਾਹਲੀ ਕਰਨਗੀ। ਆ ਸ਼ਲਗਮ ਕੀ ਰੇਟ ਪਰ?
ਸ਼ਲਗਮ 7 ਰੁਪਏ, 8 ਰੁਪਏ।
ਸ਼ਲਗਮ 7-8 ਰੁਪਈਏ ਨਾ। ਤੇ ਬਾਕੀ ਸਾਰੇ ਰੇਟ ਬਾਈ ਨੇ ਗਿਣਾ ਤੇ ਜਿਹੜੇ ਅੱਜ ਦੇ। ਆਲੂ ਤਾਂ ਨਹੀਂ ਆਇਆ ਆਪਣੇ ਅੱਜ ਨਵਾਂ?
ਆਲੂ ਨਹੀਂ,
ਆਲੂ ਨਹੀਂ ਆਇਆ ਨਾ। ਤੇ ਮੱਤਿਆਣਾ ਦੀ ਦੁਕਾਨ ਬਾਈ ਜਿੱਥੇ ਖੜੇ ਆ ਜੀ, 8998400086 ਹੈ ਨਾ, ਕਨੈਕਟ ਕਰ ਲਿਆ ਕਰੋ ਜੀ। ਤੇ ਗਜਰੇਲਾ ਸੱਚ ਯਾਰ ਮੈਂ ਭੁੱਲ ਗਿਆ, ਕੱਲ ਨੂੰ ਲੈ ਕੇ ਆਉਂਗਾ।
ਗਜਰੇਲਾ ਨਹੀਂ ਹੈ ਆਪਣਾ, ਗਰਮ ਕਰਕੇ ਖਾਵਾਂਗੇ।
ਹਾਂ, ਗਰਮ ਕਰਕੇ ਲਿਆਉਂਗਾ। ਤੇ 9832282000 ਆਪਣਾ ਨੰਬਰ ਹੈ ਜੀ। ਜੇ ਕਿਤੇ ਵੀ ਕੋਟਕਪੂਰੇ ਮਾਲ ਛੱਲ ਲਿਆਉਣਾ ਜੀ, ਜਦੋਂ ਮਰਜ਼ੀ ਫੋਨ ਕਰ ਲਿਓ। ਜੇ ਰੇਟ ਪੁੱਛਣੇ ਜਦੋਂ ਮਰਜ਼ੀ, ਭਾਵੇਂ ਰਾਤ ਨੂੰ 8 ਵਜੇ ਫੋਨ ਕਰ ਲਿਓ ਬਾਈ ਯਾਰ, ਰਾਤ ਨੂੰ 9832282000 ਨੰਬਰ ਤੇ ਹਨਾ, ਉਦੋਂ ਬਾਅਦ ਨਾ ਕਰਿਓ ਜੀ। ਤੇ ਬਾਈ ਆਲਵਰ ਦਾ ਪਿਆਜ਼ ਆਪਣੇ, ਲੈ ਬਾਈ ਆਲਵਰ ਦਾ ਪਿਆਜ਼ ਆ ਤੇ ਸੇਠਾਂ ਨਾਲ ਆਪਣਾ ਪਿਆਰ ਆ ਕਿ ਨਹੀਂ ਸੇਠ ਸਾਹਿਬ?
ਹਾਂਜੀ ਹਾਂਜੀ।
ਹੋਰ ਠੀਕ ਹੈ ਜੀ। ਬਾਈ ਕੀ ਰੇਟ ਵਿਕੀ ਜਾਂਦਾ ਅੱਜ?
ਪਿਆਜ਼ ਉਹ 30 ਰੁਪਏ ਵੇਚੀ ਜਾਂਦਾ ਜੀ।
30 ਰੁਪਏ ਕਿਲੋ ਜਿਹੜਾ ਭਾਅ ਰਹਿ ਗਿਆ ਪਿਆਜ਼ ਦਾ। ਆਹ ਵੇਖੋ ਕੁਆਲਿਟੀ ਇਧਰ ਅਲਵਰ ਦਾ ਪਿਆਜ਼ ਬਾਈ ਆ 30 ਰੁਪਏ ਮੰਗੀ ਜਾਂਦੇ ਆ ਜੀ ਸੇਠ ਸਾਹਿਬ। ਬਾਈ ਇਹ ਜਿਹੜਾ ਵੇਚਦੀ ਹੁਣ 27 28 ਫਿਰਦਾ ਸੀਗਾ, ਉਹ 30 ਹੋ ਗਿਆ ਜੀ ਜਾਨੀ।
ਹੁਣ ਰੇਟ ਵਧ ਗਿਆ ਜੀ। ਇੱਕ ਉਹਦੇ ਬਾਅਦ ਰੇਟ ਘਟ ਗਿਆ ਜੀ, ਹੁਣ ਵਧ ਗਿਆ ਜੀ।
ਹੁਣ ਰੇਟ ਵਧ, ਇੱਕਦਮ ਪਹਿਲਾਂ ਘਟ ਗਿਆ ਸੀਗਾ, ਇਹ ਵੱਧ ਕਰ ਦੇਣਾ ਗਿਆ ਬਾਈ।
ਕੜਕਣਾ ਬੋਲਿਆ ਕਰ, ਕੜਕਣਾ।
ਹੁਣ ਕਿ ਮੰਡੀ ਹੁਣ ਪਹਿਲਾਂ ਇੱਕ ਦੋ ਪਿਆਜ਼ ਵੱਧਦਾ ਗਿਆ ਸੀਗਾ ਜੀ।
ਠੀਕ ਆ,
ਹਾਂ, ਕਦੋਂ ਵਾਧੇ ਕਦੋਂ ਘਟ ਜੇ।
ਜਦੋਂ ਵੜ ਜੇ ਕਦੋਂ ਘਟ ਜੇ।
ਤੇ ਫਿਲਹਾਲ ਬਾਈ ਹੁਣ ਸੇਲ ਵੱਧ ਗਈ ਪੂਰੀ?
ਹੁਣ ਸੇਲ ਘੱਟ ਆ ਜੀ।
ਹਲੇ ਸੇਲ ਘੱਟ ਆ ਫਿਲਹਾਲ, ਵਧੂਗੀ 2-4 ਦਿਨਾਂ 'ਚ ਫਰਕ ਪਊਗਾ।
ਹਾਂ, ਥੋੜਾ ਮੌਸਮ ਧੁੱਪਾਂ ਨਿਕਲ ਗਈਆਂ ਫਿਰ ਵਧੂਗੀ। ਹੁਣ ਧੁੰਦਾਂ ਪੈਂਦੀਆਂ ਪਈ।
ਹਾਂ, ਤੇ ਨਾਸਕ ਆਇਆ ਆਪਣਾ? ਨਾਸਕ ਬਾਈ?
ਨਾਸਿਕ ਨਹੀਂ ਆਇਆ।
ਨਾਸਕ ਨਹੀਂ, ਇਕੱਲਾ ਅਲਵਰ ਪਿਆ ਜੀ। 30 ਰੁਪਈਏ ਜਿਹੜਾ ਰੇਟ ਇਹਦਾ ਅਲਵਰ ਦਾ ਚੱਲੀ ਜਾਂਦਾ ਬਾਈ, ਹਨਾ? ਜਿੱਥੇ ਖੜੇ ਆ ਜੀ ਆਪਾਂ ਇੱਥੇ ਅੰਮ੍ਰਿਤ ਫਰੂਟ ਕੰਪਨੀ ਨਾਲ ਆਇਆ ਕਰੋ ਜਰੂਰ, ਗੇੜਾ ਮਾਰਿਆ ਕਰੋ ਸੇਠਾ ਸਾਹਿਬ ਕੋਲੇ, ਹਨਾ?
ਹਾਂਜੀ, ਅੰਮ੍ਰਿਤ ਫੂਡ ਕੰਪਨੀ ਦੀ। ਇੱਕ ਅਦਰਕ ਆਈ ਪਿਓ ਗਲੀ।
ਇੱਧਰ ਅਦਕਰ ਪਿਆ ਬਾਈ, ਇਹਦਾ ਕੀ ਰੇਟ ਅਦਕਰ ਦਾ ਜੀ?
ਅਦਰਕ ਆਈ।
ਇਹਦਾ ਕੀ ਰੇਟ ਆ?
ਅਰੇ 40 ਰੁਪਏ ਜੀ।
40 ਰੁਪਈਏ ਬਾਈ, 10 ਰੁਪਈਏ ਡਾਊਨ ਆ ਗਿਆ ਜੀ। ਜਾਨੀ ਇਹ ਕਿ ਕੁਆਲਿਟੀ ਉਹੋ ਜੀ ਆ?
ਹਾਂਜੀ, ਕੁਆਲਿਟੀ ਹੋ ਗਈ ਥੋੜੀ ਉਨੀ ਇੱਕ ਹੀ।
ਥੋੜੀ ਕੁਆਲਿਟੀ ਜਾਨੀ 19 ਆ ਗਈ, ਜਿਹੜੀ 21 ਕੁਆਲਿਟੀ ਆ ਉਹ ਜਾਨੀ ਰੇਟ
ਜੇ ਬੰਦ ਬੋਰੀ ਲੈਣੀ 35 ਰੁਪਏ ਮਿਲ ਜੂਗੀ।
ਜੇ ਬੰਦ ਬੋਰੀ ਲੈਣੀ 35 ਰੁਪਈਏ ਹੀ ਪੈ ਜਾਊਗਾ।
ਹਾਂਜੀ,
ਲੈ ਬਈ ਆਹ ਜਿਹੜਾ ਕੁਆਲਿਟੀ ਦੀ ਵੇਖ ਲਓ ਜੀ, ਅਦਕਰ ਦੀ 35 ਰੁਪਈਏ। ਜਿਹੜਾ ਮੋਟਾ ਅਦਕਰ ਆਉਂਦਾ ਹੁੰਦਾ ਜਿਹਦੇ ਚਾਰ ਚੂਰ ਵੀ ਪੈ ਜਾਂਦਾ, ਉਹ ਆਇਆ ਆਪਣੇ?
ਉਹ ਨਹੀਂ ਆਈ।
ਉਹ ਨਹੀਂ ਆਇਆ ਹਨਾ। ਫਿਲਹਾਲ ਇਹਦਾ ਰੇਟ 40 ਰੁਪਈਏ ਤੋਂ 50 ਰੁਪਈਏ ਤੱਕ, ਜਿਹੜਾ ਸਿਰੇ ਦੀ ਕੁਆਲਿਟੀ 50 ਜੀ, 40 ਤੋਂ 50 ਰੁਪਈਏ ਜਿਹੜਾ ਇਹ ਚੱਲੀ ਜਾਂਦਾ ਬਾਈ। ਤੇ ਆਲੂ ਪਿਆ ਜੀ?
ਨਹੀਂ, ਆਲੂ ਨਹੀਂ ਆਈ, ਅਦਰਕ ਹੀ ਇੱਥੇ।
ਇਹ ਵੀ ਅਦਕਰ ਹੀ ਪਿਆ। ਆਲੂ ਨਹੀਂ ਆਇਆ ਬਾਈ?
ਨਹੀਂ, ਆਲੂ ਨਹੀਂ ਆਈ।
ਆਲੂ ਅੱਜ ਮੰਗਾਇਆ ਨਹੀਂ ਸੇਠੋ, ਕੀ ਗੱਲ ਅੱਜ ਕਹਿੰਦੇ?
ਪੱਟਣ ਗਿਆ ਬੰਦਾ।
ਪੱਟਣ ਗਿਆ, ਟਾਈਮ ਲੱਗੂਗਾ ਥੋੜਾ ਜਿਹਾ।
ਖੇਤਾਂ 'ਚ ਟੱਪਣ ਲੱਗਾ ਹੈ।
ਠੀਕ ਆ ਬਾਈ ਜੀ। ਅਮਰਤ
ਓਕੇ ਭਰਾ ਜੀ।
ਤੋੜਨ ਗਿਆ ਮੁੰਡਾ, ਤੂੰ ਵੀ ਤੋੜ ਲੈ।
ਆਲੂ ਸਾਲੇ ਤੋੜੀ ਦੇ ਹੁੰਦੇ ਕਿ ਪੱਟੀ ਦੇ ਹੁੰਦੇ? ਇਹ ਵੇਖ ਇਧਰ ਮੋਟਾ ਆ, ਮੋਟੇ ਦੇ ਪਿੰਡ ਆਲੂ ਤੋੜਦੇ ਹੋਣੇ ਆ ਕਿ ਨਹੀਂ? ਲੈ ਬਈ ਆਲੂ ਦਾ ਰੇਟ ਗਿਣਾਉਣ ਲੱਗਿਆ ਜੀ ਕੋਟਕਪੂਰਾ ਮੰਡੀ ਦੇ ਵਿੱਚ, ਭਰਾ ਕੋਲੇ ਖੜੇ ਆ ਆਪਦੇ ਕੋਲੇ। ਬਾਈ ਕੀ ਰਹਿ ਗਿਆ ਆਲੂ ਦਾ ਬਾਜ਼ਾਰ ਜੀ?
ਆਲੂ ਬਹੁ 500 ਰੁਪਏ।
500 ਰੁਪਈਏ ਦਾ ਗੱਟਾ 50 ਕਿਲੋ ਦਾ ਬਾਈ। ਭਰਤੀ ਬਾਈ ਵਧੀਆ ਨਿਕਲੀ ਜਾਂਦੀ, ਫੁੱਲ 50-50 ਕਿਲੋ ਦੀ ਹੈ ਨਾ।
ਫੁੱਲ ਫੁੱਲ।
ਤੇ ਆਹ ਵੇਖ ਲਓ ਬਾਈ, ਕੁਆਲਿਟੀ ਸ਼ਾਨਦਾਰ ਹੈ ਜੀ। ਬਾਈ ਕਿਹੜੀ ਸਾਈਡ ਤੋਂ ਆ ਗਿਆ ਆਲੂ?
ਇਹ ਫਰੀਦਕੋਟ ਤੋਂ ਆਸੋਂ ਪਾਸੋਂ ਪਿੰਡਾਂ ਚੋਂ ਆਈ ਜਾਂਦਾ।
ਫਰੀਦਕੋਟ ਦੇ ਆਸੇ ਪਾਸੇ, ਫਿਰੋਜ਼ਪੁਰ ਵਾਲੀ ਸਾਈਡ ਦਾ ਆਈ ਜਾਂਦਾ ਕਿ ਨਹੀਂ ਬਾਈ?
ਹਾਂ ਹਾਂ, ਫਿਰੋਜ਼ਪੁਰ ਸਾਈਡ ਦਾ ਆਈ ਜਾਂਦਾ ਹਾਂ।
ਉਧਰਲੀ ਸਾਈਡ ਤੋਂ ਵੀ ਆਈ ਜਾਂਦਾ ਨਾ। ਫਿਲਹਾਲ ਜਿਹੜਾ ਕੋਟਕਪੂਰਾ ਮੰਡੀ ਦਾ ਇਹ ਬਾਈ ਜਿਹੜਾ 500 ਰੁਪਈਆ ਤੁਸੀਂ ਦੱਸੀ ਜਾਂਦੇ, ਜਿਵੇਂ ਕਿਸਾਨ ਨੂੰ 450 ਮਿਲ ਰਿਹਾ ਜੀ, ਇਹ ਆੜਤ ਪਾ ਕੇ ਦੱਸ।
ਬਸ ਇੱਥੇ ਜੇ ਹੋਊਗਾ ਬਹੁ, ਇੱਥੇ ਕਿਸੇ ਨੂੰ ਘੱਟ ਵੀ ਦੇਣੇ ਪੈਂਦੇ ਆ, ਜ਼ਿਆਦਾ ਗੱਟੇ ਕੋਈ ਲੈਂਦਾ ਤਾਂ।
ਹਾਂ, ਤੇ ਮਿੱਟੀ ਮੁੱਟੀ ਬਾਈ ਕਿੰਨੀ ਕੁ ਆਈ ਜਾਂਦੀ ਇਹਦੇ ਚ?
ਮਿੱਟੀ ਇੰਨੀ ਨਹੀਂ ਨਿਕਲਦੀ ਖਾਸ, ਉਹਦਾ ਮੀਂਹ ਪੈ ਗਏ ਸੀ ਨਾ ਪਹਿਲਾਂ, ਤਾਂ ਮਿੱਟੀ ਆਉਂਦੀ।
ਮਿੱਟੀ ਇੰਨੀ ਨਹੀਂ ਨਿਕਲ, ਉਦੋਂ ਮੀਂਹ ਪੈ ਗਏ ਸੀ ਤਾਂ ਕਰਕੇ ਮਿੱਟੀ ਆਉਂਦੀ ਸੀ। ਫਿਲਹਾਲ ਹੁਣ ਮੌਸਮ ਠੀਕ ਹੈ ਜੀ। ਬਾਈ ਜਦੋਂ ਮੀਂਹ ਦੱਸੀ ਜਾਂਦੇ ਮੰਨ ਲਓ 2-3 ਦਿਨਾਂ ਦੇ ਵਿੱਚ, ਉਹਦੇ ਨਾਲ ਪਟਾਈਆਂ ਰੁਕ ਜਾਣਗੀਆਂ, ਉਦੋਂ ਆਰਜੀ ਤੇਜ਼ੀ ਆਊਗੀ ਨਾ 2 ਕੁ ਦਿਨਾਂ ਦੀ ਕਹਿ ਸਕਦੇ ਆ।
ਆਊਗੀ। ਜੇ ਮੀਂਹ ਆਊਗਾ ਤਾਂ ਤੇਜ਼ੀ ਆਊਗੀ।
ਜੇ ਮੀਂਹ ਆਊਗਾ ਤੇਜ਼ੀ ਆਊਗੀ, ਉਹ ਵੀ 2 ਕੁ ਦਿਨਾਂ ਦੀ ਆ ਸਕਦੀ ਹੈ ਜੀ। ਤੇ ਬਾਕੀ ਬਾਈ ਤੁਸੀਂ ਇਹਨੂੰ ਕੀ ਮੰਨਦੇ, ਜੇ ਮਾਘੀ ਦੇ ਮੇਲੇ ਅੱਗਾ ਸਟਾਰਟ ਹੋ ਜਾਣੇ ਵਿਆਹ ਸ਼ਾਦੀਆਂ, ਉਹਦੇ ਨਾਲ ਪਊ ਫਰਕ ਕੋਈ 2-4 ਰੁਪਏ ਕਿ ਨਹੀਂ ਯਾਰ?
ਪੈ ਸਕਦਾ ਬਈ।
ਪੈ ਸਕਦਾ, ਕੋਈ ਵੱਡੀ ਗੱਲ ਨਹੀਂ ਹੈ ਨਾ।
ਹੂੰ ਹੂੰ
ਤੇ ਬਾਕੀ ਅੱਜ ਦਾ ਭਾਅ ਜਿਹੜਾ ਸਿਰੇ ਦੀ ਕੁਆਲਿਟੀ 500 ਬਾਈ, ਤੇ ਘੱਟੋ ਘੱਟ 450 ਵਿਕੀ ਜਾਂਦਾ, 450 ਤੋਂ 500 ਵਿੱਚ।
ਸਿਰੇ ਦੀ, ਸਿਰੇ ਦੀ। ਹਾਂ, 450 ਤੋਂ 500 ਦੇ ਵਿੱਚ।
ਤੇ ਜਿਹੜਾ ਲਾਲ ਆਲੂ ਆ ਬਾਈ ਉਹਦਾ ਕੀ ਰੇਟ ਆ?
800 ਰੁਪਏ।
ਉਹ ਵੀ ਡਾਊਨ ਆ ਗਿਆ, 900 ਤੋਂ ਆ ਗਿਆ ਸਿੱਧਾ 800 ਤੇ ਹਨਾ।
ਉਹ ਵੀ ਡਾਊਨ ਆ ਗਿਆ, ਹਾਂ, 800 ਰੁਪਏ।
ਤੇ ਉਹ ਸਿਰੇ ਦੀ ਕੁਆਲਿਟੀ 800 ਆ, ਸਿਰੇ ਦੀ ਕੁਆਲਿਟੀ ਉਹ 800 ਰੁਪਏ।
ਸਿਰੇ ਦੀ, ਹਾਂ ਉਹ ਪਈ।
ਤੁਹਾਨੂੰ ਕੁਆਲਿਟੀ ਵਿਖਾ ਦਈਏ ਬਾਈ। ਤੇ ਆਹ ਜਿਹੜਾ ਆਲੂ ਦੀ ਕੁਆਲਿਟੀ ਸਿਰੇ ਦੀ 800 ਰੁਪਏ ਚੱਲੀ ਜਾਂਦੀ ਹੈ ਮਿੱਤਰੋ, ਜਿਹੜੀ ਆਹ ਕੁਆਲਿਟੀ ਵੇਖ ਲਓ ਬਾਈ। ਹੈਂ ਆ ਦਵਾਉਂਦੇ ਆ 800 ਰੁਪਏ ਦੀ ਸਿਰੇ ਦਾ।
ਹਾਂਜੀ, ਗੋਭੀ 500।
ਸਿਰੇ ਦਾ 800 ਹੋ ਗਿਆ ਬਾਈ, ਤੇ ਜਾਨੀ ਘੱਟੋ ਘੱਟ 750 ਵਾਲਾ ਵੀ ਹੈ ਕਿ ਨਹੀਂ?
ਨਹੀਂ ਨਹੀਂ, 800 ਰੁਪਏ।
ਨਹੀਂ, ਇਹ 800 ਤੋਂ ਲੈ ਕੇ 850 ਹੈਗਾ ਕੋਈ?
ਹਾਂ, ਹੈਗੇ ਆਲੂ ਵਧੀਆ, ਸਾਫ ਵਧੀਆ, ਧੋਤਾ ਆਲੂ 900 ਵੀ ਆ ਤਾਂ।
ਧੋਤਾ ਆਲੂ 900 ਵੀ ਹੈਗਾ। ਹਾਂ, ਜਾਨੀ ਕਹਿ ਸਕਦੇ ਆ ਵੀ 800 ਤੋਂ ਲੈ ਕੇ 900 ਦਾ ਰੇਟ ਬਣਿਆ ਹੋਇਆ ਆਲੂ ਦਾ ਨਾ।
ਹਾਂ
ਠੀਕ ਆ ਬਾਈ, ਤੇ ਆਪਣੀ ਦੁਕਾਨ ਦਾ ਨਾਮ ਕੀ ਸੀਗਾ ਬਾਈ?
ਹਾਂਜੀ। Sharma fruit company.
Sharma fruit Company ਦੇ ਖੜੇ ਆ ਬਾਈ, ਜਿੱਥੋਂ ਦੇ ਰੇਟ ਕਨਾਏ। ਠੀਕ ਆ ਭਰਾ, ਓਕੇ ਬਾਈ।
ਓਕੇ ਬਈ।
ਤੇ ਜੇ ਤੁਸੀਂ ਮਿੱਤਰੋ ਇੱਥੇ ਮੰਡੀ ਦੇ ਵਿੱਚ ਆਉਣਾ ਹੁੰਦਾ ਜੀ, ਮਾਲ ਸ਼ਾਲ ਲਿਆਉਣਾ ਹੁੰਦਾ ਨਾ Kotkapura ਮੰਡੀ ਦੇ ਵਿੱਚ, ਫੋਨ ਮਾਰ ਲਿਆ ਕਰੋ 98322 28000, 98322 28000 ਤੇ ਤੁਸੀਂ ਜਦੋਂ ਮਰਜ਼ੀ ਫੋਨ ਕਰ ਸਕਦੇ ਆ ਬਾਈ ਜੀ।
ਆ ਵੇਖੋ ਜੀ, ਨਿਰਾ ਖੂਨ ਹੈ।
ਆ ਨਿਰਾ ਖੂਨ ਆ ਗਿਆ।
ਹਾਂ, ਮੈਂ ਕਹਿੰਦਾ ਜੀ ਤੁਸੀਂ ਯਾਦ ਕਰੋਗੇ ਵੀ ਇਹ ਚੁਕੰਦਰ ਹੈ ਤੇ ਖੂਨ ਹੀ ਹੈ ਨਿਰੇ ਗਾਜਰਾਂ ਦਾ ਜੂਸ।
ਹਾਂ, ਯਾਦ ਕਰੋ ਚੁਕੰਦਰ ਨਿਰਾ ਖੂਨ ਹੀ ਆ ਇਹ ਬਾਈ।
ਹਾਂ,
ਸਲਾਦ ਚ ਇਹ ਸਲਾਦ ਚ ਜ਼ਰੂਰੀ ਆ ਇਹ ਅੱਜ, ਤੇ ਜੂਸ ਚ ਵੀ ਜ਼ਰੂਰੀ ਆ।
ਸਲਾਦ ਚ ਵੀ ਜ਼ਰੂਰੀ ਹੈ ਜੀ, ਤੇ ਆਪਣੇ ਹਾਂ ਜੂਸ ਚ ਬਣਾਓਗੇ ਨਾ ਇਹਨੂੰ, ਮੈਂ ਤੁਸੀਂ ਯਾਦ ਹੀ ਕਰੋਗੇ ਜੀ, ਲੈ ਪੀਤਾ ਹੀ।
ਹਾਂ, ਯਾਦ ਹੀ ਕਰੋ। ਕੀ ਫਾਇਦੇ ਬਈ? ਇੱਕ ਤਾਂ ਖੂਨ ਬਣਾਉਂਦਾ ਕਹਿੰਦੇ, ਹੋਰ ਕਾਫੀ ਫਾਇਦੇ ਇਹਦੇ ਕਹਿੰਦੇ ਹਨਾ।
ਹਾਂ, ਫਾਇਦਾ ਤਾਂ ਹੋ ਗਿਆ ਜੀ। ਹਾਂ, ਜਿਵੇਂ ਕਹਿੰਦੇ ਇੱਕ ਨਾਰ ਤੇ 100 ਬਿਮਾਰ, ਉਵੇਂ ਇਹਦਾ ਹਿਸਾਬ ਹੈ ਜੀ।
ਹਾਂ, ਇੱਕ ਨਾ ਬਹੁਤ ਬਿਮਾਰੀਆਂ ਜਾਨੀ ਠੀਕ ਕਰਦਾ ਇਹ।
ਹਾਂ, ਠੀਕ ਕਰਦਾ ਹੈ।
ਸਹੀ ਆ। ਤੇ ਲੈ ਬਾਈ, ਚੁਕੰਦਰ ਦਾ ਰੇਟ ਕਿੰਨਾ ਰਹਿ ਗਿਆ ਭਾਊ ਅੱਜ ਫਿਰ?
ਹਾਂ, ਪਰ ਰੇਟ ਤਾਂ ਥੋੜਾ ਹੀ ਹੈ ਇਹਦਾ।
100 ਦੀਆਂ 5 ਆ ਜੀ।
ਹਾਂ, 5 ਗੁੱਟੀਆਂ।
100 ਦੀਆਂ 5। ਯਾਰ ਜਿਸ ਹਿਸਾਬ ਨਾਲ ਇਹ ਚੀਜ਼ ਨੂੰ ਖਾਣਾ ਚਾਹੀਦਾ ਨਾ, ਲੋਕ ਉਸ ਹਿਸਾਬ ਨਾਲ ਖਾਂਦੇ ਨਹੀਂ
ਇਹ ਪਸਰੀਆਂ
ਇਹ ਤਲੀਆਂ ਚੀਜ਼ਾਂ ਖਾਂਦੇ ਆ ਜੀ, ਤਲੀਆਂ, ਬਰਗਰ, ਨਿਊਡਲ, ਪੀਜ਼ਾ ਖਾਂਦੇ ਆ।
ਹਨਾ।
ਜੇ ਆ ਚੀਜ਼ ਖਾਵੇ ਤਾਂ ਮੈਂ ਕਹਿੰਦਾ ਹਾਂ ਇਹਦਾ ਜੀ ਮੰਨਦੇ ਹੀ ਪੱਕਾ।
ਹਾਂ, ਜਿਹੜੀ ਚੀਜ਼ਾਂ ਇਹ ਆ ਹਨਾ, ਮੈਨੇ ਮੰਨਦੇ ਆ ਇਹ ਗੱਲ ਵੀ ਇਹ ਗੱਟੇ ਦੇ ਗੱਟੇ ਵਿਕਣੇ ਚਾਹੀਦੇ ਜਿਹੜੀ ਚੀਜ਼।
ਤਾਂ ਹੀ ਬੱਚੇ ਬਿਮਾਰ ਰਹਿੰਦੇ ਆ ਸਾਰਿਆਂ ਦੇ।
ਆ ਜਿਵੇਂ ਤਾਕਤ ਆ ਇਹਦੇ ਚ।
ਹਾਂ, ਤਾਕਤ ਬਹੁਤ ਹੈ ਜੀ ਇਹ 'ਚ।
ਹਾਂ, ਜਿਵੇਂ ਚੀਜ਼ ਦੀ ਤਾਕਤ ਆ ਨਾ ਇਹਦੇ ਚ, ਇਹਦਾ ਵਿਕਣ ਗੱਟਿਆਂ ਦੇ ਗੱਟੇ ਆਲੂਆਂ ਨੂੰ।
ਹਾਂਜੀ,
ਤਲੀਆਂ ਚੀਜ਼ਾਂ ਖਾਂਦੇ ਉਮਰ ਰਹਿ ਜਾਂਦੀ ਹੈ, 40 ਸਾਲ ਤੋਂ ਬੰਦਾ ਗੁਜ਼ਰ ਜਾਂਦਾ ਹੈ।
ਹਾਂ
ਫਿਰ ਕਹਿੰਦੇ ਗੋਡੇ ਦੀ ਪੀੜ ਰਹਿੰਦੀ ਹੈ, ਗੋਡੇ ਦੀ ਪੀੜ ਕਿਵੇਂ ਰਹੂ ਜੇ ਇਹ ਖਾਵਾਂਗੇ ਤਾਂ?
ਹਾਂ, ਸਹੀ ਗੱਲ ਆ, ਸਭ ਤੋਂ ਸਿਰੇ ਦੀ ਚੀਜ਼ ਆ ਇਹ।
ਠੀਕ ਹੈ ਕਿ ਨਹੀਂ? ਬੰਦਾ ਭੱਜਿਆ ਤੁਰਿਆ ਫਿਰੂਗਾ। ਇਹ ਗੱਲ ਜਿਹੜੀ ਹੈ ਨਾ, ਜਿਵੇਂ ਆਪਾਂ ਜਿਹੜੀ ਚੰਗੀਆਂ ਚੀਜ਼ਾਂ ਆਪਾਂ ਖਾਂਦੇ ਨਹੀਂ, ਜਵਾਕਾਂ ਨੂੰ ਕਹਿੰਦੇ ਨਿਊਡਲ ਖਾ ਲਓ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਜਿਹੜੇ ਬਾਈ ਜਿਮ ਆ ਜਿਹੜੇ ਜਿਮ ਵਾਲੇ ਕਰਟੇਨ ਕਟੂਨ ਪ੍ਰੀ ਵਰਕਆਊਟ ਪੀਂਦੇ ਆ ਨਾ, ਇਹਦਾ ਜੂਸ ਪੀ ਕੇ ਜੇ ਲਾਉਣ ਜਾ ਵੜੇ ਬੰਦਾ ਜਿਮ।
ਹਾਂਜੀ, ਜਿਮ
ਉਹ ਸਾਰਾ ਕੈਮੀਕਲ ਹੈ ਜਿਹੜਾ ਪੀਂਦੇ ਖਾਂਦੇ ਨਾ, ਪੈਕਟਾਂ ਦਾ ਸਮਾਨ ਆਉਂਦਾ, ਸਾਰਾ ਕੈਮੀਕਲ ਹੈ।
ਹਾਂ ਹਾਂ,
ਉਹ ਸਾਰਾ ਕੈਮੀਕਲ।
ਇਹ ਆਯੁਰਵੈਦਿਕ ਚੀਜ਼ਾਂ ਕੋਈ ਨਹੀਂ।
ਇਹਦਾ ਜੂਸ ਪੀ ਕੇ ਤੇ ਕਰਟੇਨ ਦਾ ਕੰਮ ਕਰੂਗੀ, ਮਸਲ ਪੰਪ ਕਰੂਗਾ ਇਹ ਫੁੱਲ, ਕਿਉਂਕਿ ਜਿਹਨੇ ਇਹਦੇ ਬਾਰੇ ਸਟੱਡੀ ਕੀਤੀ ਉਹਨੂੰ ਪਤਾ ਇਹ ਚੀਜ਼ ਦਾ।
ਹਾਂਜੀ ਹਾਂਜੀ, ਹਾਂ ਠੀਕ, ਸਹੀ ਗੱਲ ਹੈ ਜੀ।
ਐਲਸੁਲੀਨ ਜੋ ਵੀ ਉਹ ਕਹਿੰਦੇ ਕਈ ਕੁਛ ਇਹਦੇ ਚ ਯਾਰ।
ਹਾਂਜੀ, ਮੈਂ ਕਹਿੰਦਾ ਜੀ ਬਹੁਤ ਕੁਛ ਹੈ ਜੀ ਇਹ 'ਚ, ਯਾਦ ਕਰੋਗੇ ਤੁਸੀਂ, ਤੁਹਾਨੂੰ ਇੱਕ ਵਾਰੀ ਬਣਾ ਕੇ ਤਾਂ ਪੀ ਕੇ ਵੇਖੋ।
ਹਾਂ, ਬਣਾ ਕੇ। ਹੋਰ ਭਰਾ ਠੀਕ ਆ? ਕਿਵੇਂ ਸਿਹਤ?
ਹਾਂਜੀ, ਠੀਕ ਹੈ, ਵਧੀਆ ਜੀ।
ਚੱਲ ਵਧੀਆ। ਹੋਰ ਜੀ ਨੰਬਰਦਾਰ ਸਾਹਿਬ, ਹੋਰ ਠੀਕ ਹੈ ਜੀ ਨੰਬਰਦਾਰ ਸਾਹਿਬ?
ਇਹ ਸਾਡੇ ਨੰਬਰਦਾਰ ਹੈ ਜੀ।
ਚਲ ਹੋਰ ਭਾਈ ਠੀਕ ਹੈ?
ਨੋਟ ਵੱਟੀ
ਕਿਵੇਂ ਸਿਹਤ? ਵਧੀਆ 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 ਵਧੀਆ।
ਨੀ ਕੋਈ ਚੱਕਦਾ ਪੈਰ।
5 ਰੁਪਈਏ ਗੁੱਟੀ ਨਹੀਂ ਵਿਕਦੀ ਕੋਈ।
ਹੋਰ ਪੰਜ ਨੇ ਹੋਰ ਯਾਰ ਬਾਈ ਯਾਰ, ਆਹ ਪੰਡ ਦੀ ਪੰਡ ਪਈ ਹੈ ਮੇਰੇ, ਉਹ ਪੰਡ ਪਈ ਹੈ।
ਓਏ ਹੋਏ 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 ਹੋਏ, ਚਲੋ ਦੁਨੀਆ ਦੇ ਨਾਲ।
ਕੀ ਕਰੀਏ?
ਲੈ ਬਾਈ ਲਸਣ ਦਾ ਰੇਟ ਗਿਣਾਉਣ ਲੱਗਿਆ। ਹੋਰ ਬਾਈ ਕੀ ਹਾਲ ਚਾਲ ਹੈ ਜੀ? ਬਗਲੇ ਵਰਗਾ ਲਸਣ, ਚਿੱਟਾ ਚਿੱਟਾ ਲਸਣ ਆ ਗਿਆ ਇੱਧਰ।
ਕਿਵੇਂ ਆ?
ਠੀਕ ਆ ਠੀਕ ਆ ਠੀਕ ਆ ਬਾਈ, ਵੇਖੋ ਇਧਰ ਕੁਆਲਿਟੀ ਯਾਰ ਸ਼ਾਨਦਾਰ, ਚਿੱਟੇ ਚਿੱਟੇ ਜਿਵੇਂ ਬਗਲੇ ਪਏ ਜਾਂਦੇ ਦੂਰੋਂ ਹਨਾ। ਇਹ ਕੀ ਰੇਟ ਵਿਕੀ ਜਾਂਦਾ ਬਾਈ ਆਪਣੇ? ਕੀ ਰੇਟ ਪਾ ਲਿਆ ਭਾਊ?
ਇਹ ਵਿਕਿਆ ਅੱਜ 150 ਰੁਪਏ।
ਸਹੀ ਦੱਸ, ਸਹੀ ਰੇਟ ਦੱਸ ਬਈ। ਇਹ 250 ਤੋਂ ਨਹੀਂ 300 ਵਿਕ ਗਿਆ, ਪੱਕੀ ਗੱਲ ਆ।
ਇਹ ਵਿਕਿਆ ਅੱਜ 300 ਰੁਪਏ।
300 ਰੁਪਈਏ ਜਿਹੜਾ ਆਹ ਲਸਣ ਪਿਆ ਬਈ ਹਨਾ। ਤੇ ਆ ਵੀ ਬਈ ਇੱਕੋ ਚੀਜ਼ ਹੈ ਕਿ ਫਰਕ ਆ ਵੈਰਾਈਟੀ? ਆ ਇੱਕੋ ਹੀ ਵੈਰਾਈਟੀ ਹੈ ਨਾ। 300 ਰੁਪਈਏ ਲਸਣ ਜਿਹੜਾ ਬਾਈ ਵਿਕ ਗਿਆ। ਵੈਸੇ ਤਾਂ ਯਾਰ 250 ਤੋਂ ਲੈ ਕੇ ਪਤਾ ਨਹੀਂ 280 ਤੱਕ ਰੇਟ ਸੀਗਾ। ਚੱਲ ਨਵਾਂ ਲਸਣ ਆ ਗਿੱਲਾ, ਇਹ ਵਿਕ ਗਿਆ ਜਿਹੜਾ 300 ਰੁਪਈਏ ਬਾਈ।
ਉਹ ਨਵਾਂ ਲਸਣ ਗਿੱਲਾ।
ਬਗਲਿਆਂ ਵਰਗਾ ਲਸਣ, ਚਿੱਟਾ ਐਨ ਇਹ ਦੁੱਧ ਵਰਗਾ, ਦੁੱਧ ਵਰਗਾ। ਹਾਂ, ਤੇ ਗੰਢੇ ਦਾ ਰੇਟ ਬਾਈ ਜਿਹੜਾ ਬਾਈ ਕੀ ਵਾਲਾ ਬਾਈ ਉਹ ਠੀਕ ਹੈ।
ਵਧੀਆ ਬਾਈ।
ਪਿਆਜ਼ ਦਾ ਰੇਟ ਬਾਈ ਅੱਜ ਕਿੰਨਾ ਸੀਗਾ?
ਅੱਜ 32 ਰੁਪਏ ਕਿਲੋ।
32 ਰੁਪਈਏ। ਕੱਲ 33 ਸੀ, ਜਾਨੀ ਅੱਜ ਰੇਟ ਰੁਪਈਆ ਘਟਾਤਾ, 30 ਵੀ ਚੱਲੀ ਜਾਂਦਾ।
ਹਾਂ, ਆਹੀ ਪਾ ਦੋ ਯਾਰ।
ਲਾ ਬਾਈ 32 ਰੁਪਈਏ ਆਹੀ ਪਿਆਜ਼ ਦਾ ਰੇਟ ਜਿਹੜਾ ਕੱਲ ਪੁੱਛ ਕੇ ਗਏ 30 ਤੋਂ ਲੈ ਕੇ 32 ਰੁਪਈਏ ਤੱਕ ਜਿਹੜਾ ਕੱਲ ਵੀਡੀਓ 'ਚ ਵਿਖਾਇਆ, ਇਹੀ ਅੱਜ ਵਿਖਾਈ ਜਾਂਦੇ ਬਾਈ। ਜਿਹੜਾ ਨਾਸਕ ਦਾ ਪਿਆਜ਼ ਹੈ ਨਾ, ਅਲਵਰ ਦਾ ਹੈਗਾ 27 ਰੁਪਈਏ ਨੇੜੇ ਤੇ ਜਿਹੜਾ ਰੇਟ ਪਿਆਜ਼ ਦਾ ਚੱਲੀ ਜਾਂਦਾ ਭਰਾ। ਲਓ ਬਾਈ, ਬਾਈ ਟਮਾਟਰ ਦਾ ਭਾਅ ਕਿੰਨਾ ਰਹਿ ਗਿਆ ਅੱਜ? ਲਾਲ ਲਾਲ ਤੇਰੀਆਂ ਗੱਲਾਂ ਵਰਗਾ।
20 ਰੁਪਏ ਕਿਲੋ।
20 ਰੁਪਈਏ ਕਿਲੋ ਆ ਜਿਹੜਾ ਟਮਾਟਰ ਬਾਈ, ਜਿਹੜਾ ਕੱਲ ਵਿਕੀ ਜਾਂਦਾ ਸੀ ਬਾਈ, ਕਹਿੰਦੇ ਸੀ 12 12 14 14 ਤੇ ਆ ਗਿਆ।
ਇਹ 5 ਰੁਪਏ ਕਿਲੋ।
ਇਹ 5 ਵਾਲਾ ਸਿਰੇ ਦੀ ਕੁਆਲਿਟੀ 20 ਹੈ।
ਹਾਂ ਹਾਂ, ਇਹ ਆਰਗੈਨਿਕ ਹੈ, ਦੇਸੀ ਟਮਾਟਰ ਹੈ।
ਤੇ ਹਾਂ, ਰੇਟ ਜਾਨੀ ਕੱਲ ਜਿੰਨਾ ਹੀ ਕੋਈ ਬਾਤ ਘੱਟ ਤਾਂ ਨਹੀਂ ਹੋਈ ਰੇਟ ਤੇ।
5 ਰੁਪਏ ਕਿਲੋ, 100 ਰੁਪਏ ਕਰੇਟ।
100 ਰੁਪਈਏ ਦਾ ਕਰੇਟ ਆਹ ਕੁਆਲਿਟੀ ਹੈ। ਨਹੀਂ, ਜਿਹੜੀ ਸਿਰੇ ਦੀ ਆ ਜਾਂਦੀ ਉਹ ਕਿੰਨਾ?
ਹਾਂ, ਉਹ ਸੀ ਉਹ 20 ਰੁਪਏ ਕਿਲੋ।
ਉਹ 20 ਰੁਪਈਏ ਕਿਲੋ। ਆ ਜਿਹੜਾ ਸਿਰੇ ਦਾ ਬਾਈ ਜੋ ਜਿਹਾ ਗੁੜ ਪਾਉਂਗੇ ਉਨਾ ਕੁ ਮਿੱਠਾ। ਆ ਆ ਗਿਆ 20 ਰੁਪਈਏ ਕਿਲੋ ਵਾਲਾ ਜੀ, ਤੇ ਉਹ ਆ ਗਿਆ 5 ਰੁਪਈਏ ਕਿਲੋ ਵਾਲਾ।
ਹੂੰ
ਇਹ ਪੋਲਾ ਹੋਇਆ ਵਾ, ਦਾਬ ਦੂਬ ਆਈ ਵੀ ਹੈ ਜਿਹੜੀ ਆ, ਫਰਕ ਕੋਈ ਨਹੀਂ ਲੱਗਦਾ, ਬਾਹਰੋਂ ਇੱਕੋ ਜਿਹਾ ਹੀ ਲੱਗਣਾ ਇਹ ਤੁਹਾਨੂੰ ਹਨਾ।
ਨਹੀਂ ਬੋਈ ਆ ਦੇਸੀ ਹੈ।
ਦੇਸੀ ਆ ਗਿਆ, ਇਹ ਹਾਈਬ੍ਰਿਡ ਆ ਗਿਆ, ਇਹਦਾ ਰੇਟ ਜਾਣੀ ਤੇਜ਼ ਹੀ ਰਹੂਗਾ।
ਹਾਂ, ਇਹ ਹਾਈਬ੍ਰਿਡ ਹੈ। ਹਾਂ,
ਤੇ ਟੇਸਟ ਦਾ ਤਾਂ ਵਧੀਆ ਹੁੰਦਾ ਦੇਸੀ ਦਾ,
ਇਹ 'ਚ ਜੂਸ ਜ਼ਿਆਦਾ ਹੁੰਦਾ, ਸੂਪ ਦੇ ਕੰਮ ਆਉਂਦਾ।
ਜੂਸ ਜ਼ਿਆਦੇ ਹੁੰਦਾ, ਸੂਪ ਦੇ ਕੰਮ ਆਉਂਦਾ।
ਹਾਂ, ਛੇਤੀ ਖਰਾਬ ਹੋ ਜਾਂਦਾ, ਇੱਕ ਦੋ ਦਿਨ ਹੀ ਕੱਢ ਦੇ।
ਦਾਬ ਦੂਬ ਤਾਂ ਨਹੀਂ ਆਈ ਕਿਤੇ ਐਂ ਜਮੇ, ਸਾਰਾ ਵਧੀਆ ਪਿਆ ਹੂੰ।
ਹਾਂ, ਬਹੁਤ ਵਧੀਆ ਪਿਆ, ਇੱਧਰ ਦੇਖੋ।
ਆ ਵੇਖ, ਹਾਂ ਆ 5 ਰੁਪਈਏ ਵਾਲਾ ਜਿਹੜਾ ਪਿਆ। ਨਹੀਂ ਇਹ ਤਾਂ ਚੱਲ ਇੱਕ ਇੱਕ ਦੋ ਦੋ ਪੀਸ ਹੈਗੇ ਵਿੱਚ, ਚੰਗੇ ਵੀ ਹੈਗੇ ਕਈ ਹਨਾ।
ਇਹ ਦੇਸੀ ਕੱਟਦਾ ਨਹੀਂ ਨਾ ਬਾਲਾ ਚਿਰ, ਇੱਕ ਦੋ ਦਿਨਾਂ ਹੀ ਖਰਾਬ ਹੋ ਜਾਂਦਾ।
ਕੱਢਦਾ ਨਹੀਂਗਾ। ਆਹ ਕਾਹਨੂੰ ਰੱਖਿਆ ਉੱਥੇ, ਕਦੇ ਪੰਜਾਂ ਵਾਲੇ ਚ ਰੱਖ ਦਈਏ ਇਹਨੂੰ।
ਹਾਂ ਹਾਂ ਹਾਂ,
ਬਈ ਆਲੂ ਦਾ ਬਾਜ਼ਾਰ ਕਿੰਨਾ ਰਹੇਗਾ ਅੱਜ?
500 ਰੁਪਏ ਬੋਰਾ।
500 ਦਾ ਦੇਈ ਜਾਂਦੇ, ਪੱਕੀ ਗੱਲ ਆ।
ਹਾਂ, ਇੱਧਰ ਬੱਤਖ ਦੇ ਆਂਡਿਆਂ ਵਰਗੇ।
ਬੱਤਕ ਦੇ ਅੰਡੇ ਵਰਗੇ ਇੱਥੇ ਰੱਖ।
ਹਾਂ,
ਇਹ 500 ਰੁਪਈਏ ਦਾ ਰਹਿ ਗਿਆ ਬਾਈ ਜਿਹੜਾ ਆਲੂ ਦਾ ਬਾਜ਼ਾਰ, ਵਿੱਚ 450 ਵੀ ਵਿਕਿਆ ਬਾਈ ਅੱਜ ਵੈਸੇ ਆਲੂ ਕਿ ਨਹੀਂ?
ਉਹ ਪੁਰਾਣੇ ਬਹੇ ਪਏ ਆ ਕਿਸੇ ਕੋਲ ਕੋਈ,
ਨਹੀਂ, ਤਾਜ਼ੇ ਤਾਜ਼ੇ ਜਿਹੜੇ ਨਵੇਂ ਆਏ, ਮੀਡੀਅਮ ਕੋਈ ਛੋਟਾ ਸਾਈਜ਼ ਮੰਨ।
ਉਹ ਹੁੰਦਾ ਵੱਡਿਆ ਟੁੱਕਿਆ ਜਾਂ ਹਰੇਪਨ ਜ਼ਿਆਦਾ, ਉਹ 50 ਰੁਪਏ ਘੱਟ ਗਿਆ।
ਵੈਸੇ ਸਿਰੇ ਦੀ ਕੁਆਲਿਟੀ ਵਾਲਾ ਜਾਨੀ 500 ਹੀ ਹੈਗਾ, 500।
ਹਾਂ, 500 500 ਰੁਪਏ।
ਤੇ ਲਾਲ ਆਲੂ ਦੀ ਗੱਲ ਕਰੀਏ
ਹਾਂ, ਯਾਨੀ ਕਿ 50 ਕਿਲੋ ਹੋਣਗੇ 10 ਰੁਪਏ ਕਿਲੋ।
10 ਰੁਪਈਏ ਕਿਲੋ।
ਹਾਂ,
ਸਹੀ ਆ। ਤੇ ਜਿਹੜਾ ਬਈ ਮਤਲਬ ਕਿ ਲਾਲ ਆਲੂ ਆਈ ਜਾਂਦਾ ਉਹ 200 ਰੁਪਈਏ ਮਹਿੰਗਾ, ਉਹ ਜਾਨੀ ਆ ਗਿਆ 700 ਦਾ ਦੇਈ ਜਾਂਦੇ ਤੁਸੀਂ।
ਉਹ 200 ਰੁਪਏ ਮਹਿੰਗਾ। ਹਾਂ, 700 ਰੁਪਏ, 700, 14-15 ਰੁਪਏ ਕਿਲੋ ਪਊਗਾ।
800 ਮੰਗੀ ਜਾਂਦੇ ਵੈਸੇ ਯਾਰ, ਮੈਨੂੰ ਲੱਗਦਾ 800 ਰੁਪਈਏ ਹੈਗਾ ਭਾ, 800 ਰੁਪਈਏ ਲਾਲ ਆਲੂ।
ਹਾਂ,
ਬਈ ਇਹ ਤੁਸੀਂ ਮੰਨ ਕੇ ਚਲੋ ਜਿਹੜਾ ਇਹ ਆਲੂ ਹੈ, ਇਹ ਤੁਸੀਂ ਆਪ ਖਰੀਦਿਆ ਵਾਲਾ?
ਕਿ ਕਿਸਾਨ ਦਾ ਹੈ ਇੱਥੇ ਵਿਕਰੀ ਤੇ ਆਉਂਦਾ?
ਇਹ ਵਿਕਰੀ ਤੇ ਹੁੰਦਾ ਵੀਰੇ, ਆਪਾਂ ਆੜਤ ਕੱਟ ਕੇ ਪੈਸੇ ਦੇ ਦੇਣੇ ਆ।
ਜਿਵੇਂ ਮੰਨ ਕੇ ਚਲੋ 500 ਦੇ ਵਿਕ ਅਗਲੇ ਨੂੰ 450 ਦਾ ਮਿਲ ਹੀ ਜਾਂਦਾ ਹੋਊਗਾ।
ਨਹੀਂ, 7% ਕੱਟ ਕੇ।
ਹਾਂ, ਕਿੰਨਾ ਕੁ ਬਣ ਗਿਆ? ਬਸ ਲਾ ਲਓ ਹਿਸਾਬ ਕਿਤਾਬ ਬਾਈ, ਇੰਨਾ ਹਿਸਾਬ ਕਿਤਾਬ ਸਾਡਾ ਵੀ ਆ।
ਹਾਂ, ਆਪਦੇ 35 ਰੁਪਏ ਕੱਟ ਕੇ 465 ਰੁਪਏ।
35 ਰੁਪਏ। ਅੱਛਾ, 465 ਰੁਪਏ ਉਹਨੂੰ ਜਾਂਦੇ ਕਿਸਾਨ ਨੂੰ।
ਹਾਂ, 7% ਆੜਤ ਕੱਟਦੇ,
ਲਾ ਬਈ, ਜਿਹੜੇ ਕਮੈਂਟ ਕਰਦੇ ਹੁੰਦੇ ਆ ਨਾ ਕਈ ਵਾਰੀ ਪੁੱਠੇ ਸਿੱਧੇ ਜਿਹੇ ਤੇ ਸੁਣ ਲਿਆ ਕਰੋ, ਜਿਹੜੀ ਆੜ੍ਹਤ ਸਰਕਾਰੀ ਰੇਟ 7% ਹੀ ਲੱਗਦੀ ਆ ਤੇ 500 ਰੁਪਏ ਦਾ ਗੱਟਾ ਵਿਕਦਾ ਤੇ 465 ਰੁਪਏ ਕਿਸਾਨ ਦੇ ਖਾਤੇ 'ਚ ਘਰੇ ਬੈਠੇ ਤੇ ਜਾ ਵੜਨੇ ਆ ਜੀ।
7%। ਹਾਂ ਹਾਂ, ਨਾਲ ਦੀ ਨਾਲ 10 ਵਜੇ ਪਰਚਾ ਬਣਾਇਆ, ਅਗਲੇ ਖਾਤੇ ਪਾ ਦੇਣੇ
ਸਹੀ ਹੈ। ਹਾਂ ਹਾਂ, ਅਗਲੇ ਦੇ ਖਾਤੇ। ਜਿਹੜੀ ਬੰਦ ਗੋਭੀ ਬਈ ਬਹੁਤ ਸੋਹਣੀ ਪਈ ਆ ਮਗਰ, ਉਹਦਾ ਕੀ ਰੇਟ ਚੱਲੀ ਜਾਂਦਾ ਵੈਸੇ?
ਆਪ ਹੀ।
ਹਾਂ, ਇਹ ਕੀ ਰੇਟ ਵਿਕੀ ਜਾਂਦੀ ਹੈ?
5 ਰੁਪਏ ਕਿਲੋ।
ਇਹ ਵੀ 5 ਰਹੇਗੀ ਬਾਈ ਹਨਾ।
ਹਾਂ
ਤੇ ਮਟਰ ਬਾਈ ਪੈਨਸਲ ਦਾ ਹਿੱਲਾ ਰੇਟ ਕਿੰਨਾ ਰਹਿ ਗਿਆ ਬਾਈ?
ਹਾਂ, ਅੱਜ ਤੇਜ਼ ਆ ਮਟਰ, 40 ਰੁਪਏ ਵਿਕਿਆ।
40 ਰੁਪਏ ਪੈਨਸਲ ਮਟਰ ਆ, ਪੈਨਸਲ ਪਿਆ।
ਪੈਨਸਲ 50 ਰੁਪਏ।
ਜਿਹੜਾ ਅੰਮ੍ਰਿਤਸਰੀ ਮਟਰ ਛੋਟਾ ਆ ਜਾਂਦਾ ਉਹ 40 ਹੈਗਾ ਰੇਟ।
ਹਾਂ ਹਾਂ, ਅੱਜ ਤੇਜ਼ ਸੀ, ਅੱਜ 10 ਰੁਪਏ ਕਿਲੋ ਤੇਜ਼ ਵਿਕਿਆ।
ਲੈ ਬਾਈ, ਅੰਮ੍ਰਿਤਸਰ ਵਾਲੇ ਵੀਰ ਭਰਾ ਸੁਣ ਲੈਣ ਜੀ, ਅੱਜ ਦਾ ਰੇਟ 40 ਰੁਪਏ ਛੋਟੇ ਮਟਰ ਦਾ। ਲਵਾ ਮਟਰ ਹੋਵੇ ਪਰ ਪੱਕੜ ਨਾ ਹੋਵੇ ਵਿੱਚ ਨਾ।
ਹਾਂ ਹਾਂ, 35 40 ਵਿਕਿਆ P3।
35-40 ਵਿਕਿਆ P3 ਮਟਰ, ਠੀਕ ਆ। ਜਿਹੜਾ ਉਹ ਸਿਰੇ ਦਾ ਪੈਨਸਲ ਆ ਗਿਆ ਉਹ 50 ਰੁਪਏ ਵਿਕੀ ਜਾਂਦਾ ਬਾਈ ਹਨਾ।
50 ਰੁਪਏ।
ਜਿਹੜੇ ਅੰਮ੍ਰਿਤਸਰ ਵਾਲੇ ਵੀਰ ਭਰਾ ਫੋਨ ਕਰ ਦਿੰਦੇ ਬਾਈ ਸਾਨੂੰ ਮਟਰ ਦਾ ਰੇਟ ਦੱਸੋ, ਮਟਰ ਦਾ ਰੇਟ ਦਾ ਆ ਬਾਈ ਨੇ ਗਿਣਾਤਾ ਜੀ। ਟਿੰਡੋ ਦਾ ਖੀਰਾ ਰਹਿ ਗਿਆ ਬਾਈ ਚਾਈਨਾ ਜੀ, ਇਹਦਾ ਕੀ?
ਹਾਂਜੀ, ਖੀਰਾ 25 ਰੁਪਏ ਕਿਲੋ।
ਖੀਰਾ 25 ਚੈਨਾ। ਤੇ ਟਿੰਡੋ ਬਾਈ
ਟਿੰਡੋ ਵੀਰੇ ਤਾਜ਼ੇ ਨਹੀਂ ਹੈਗੇ, ਬੈਲੈਂਸ ਵਾਲੇ ਪਏ ਆ, 20 ਰੁਪਏ ਕਿਲੋ।
ਸਿਰੇ ਦੀ ਕੁਆਲਿਟੀ ਕਿੰਨਾ ਗਿਆ?
ਉਹ ਵੀ 25 ਰੁਪਏ ਕਿਲੋ ਹੀ ਆ।
25 ਰੁਪਏ ਰਹਿ ਗਿਆ, ਯਾਨੀ 35 ਚੱਲੀ ਜਾਂਦਾ ਸੀ ਪਹਿਲਾਂ, ਫਿਲਹਾਲ 25 ਦਾ ਰੇਟ ਰਹਿ ਗਿਆ ਟਿੰਡੋ ਦਾ ਬਾਈ, ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਜਿੱਥੇ ਖੜੇ ਆ ਪੈਂਕੇ ਦੀ ਹੱਟੀ ਤੇ ਬਾਈ।
ਹਾਂ ਹਾਂ, 25 ਰੁਪਏ। ਹਾਂਜੀ।
ਧੰਨਵਾਦ ਭਰਾ ਤੁਹਾਡਾ ਬਹੁਤ ਬਹੁਤ ਜੀ। ਜੇ ਇੱਥੇ ਮਾਲ ਸ਼ਾਲ ਲਿਆਉਣਾ ਬਾਈ ਦੀ ਦੁਕਾਨ ਤੇ, ਸਾਹਮਣੇ ਤੁਹਾਨੂੰ ਬੋਰਡ ਦਿਖਾ ਦਿੰਦੇ, ਨੰਬਰ ਦੇਖ ਲਓ ਜੀ ਤੇ ਸਕਰੀਨਸ਼ਾਟ ਮਾਰ ਲਿਆ ਕਰੋ ਨੰਬਰਾਂ ਦਾ ਹਨਾ। ਤੇ ਜੇ ਨਹੀਂ ਸਮਝ ਲੱਗਦੀ ਉਲਝ ਜਾਂਦੇ ਕਈ ਵਾਰੀ ਸੇਠ ਫੋਨ ਨਹੀਂ ਚੱਕਦੇ, ਫਿਰ ਆਪਾਂ ਨੂੰ ਫੋਨ ਲਾ ਲਿਆ ਕਰੋ ਜਦੋਂ ਮਰਜੀ। 9832 28000। ਕੀ ਆਖਿਆ ਸੀ ਓਏ? 9832 28000। ਲੈ ਬਾਈ ਸੰਜੂ ਦੀ ਦੁਕਾਨ ਤੇ ਖੜੇ ਆ ਤੇ ਖੜੇ ਆ। ਸੰਜੂ ਭੱਜ ਗਿਆ ਬਾਈ, ਕੈਮਰਾ ਵੇਖ ਕੇ ਸੰਗ ਗਿਆ ਬੰਦਾ, ਪਰ ਇਹ ਸੰਗਣ ਵਾਲਾ ਦਾ ਬੰਦਾ ਹੈ ਨਹੀਂਗਾ। ਆਉਣ ਵਾਲੇ ਦਿਨਾਂ 'ਚ ਇਹਦੀ ਫਿਲਮ ਕਢਾ ਰਹੇ ਆ ਜੀ ਅਸੀਂ, ਫਿਲਮ ਦੇ ਵਿੱਚ ਸ਼ੂਟਿੰਗ ਇਹਨੂੰ ਮਿਲ ਰਹੀ ਹੈ ਬਾਈ ਆਉਣ ਵਾਲੇ ਦਿਨਾਂ ਦੇ ਵਿੱਚ। ਸੰਜੂ ਕਦੋਂ ਆ ਜਾਊ?
ਐ ਕਰਕੇ ਦਿਖਾਣਾ ਸ਼ੂਟਿੰਗ ਵਾਲੀ।
ਬੱਲੇ। ਲੈ ਬਈ ਇੱਧਰ ਮਿਰਚਾਂ ਪਈਆਂ ਸੰਜੂ ਕੋਲੇ, ਕੱਦੂ ਪਿਆ, ਪਤਾ ਨਹੀਂ ਕਿਹੜੀ ਰੁੱਤ ਦਾ ਕੱਦੂ, ਠੰਡ ਦੇ ਵਿੱਚ ਕਿਹੜਾ ਬੰਦਾ ਕੱਦੂ ਖਾਂਦਾ ਹੋਊਗਾ। ਤੇ ਸੰਜੂ ਮੰਗਾਈ ਬੈਠਾ ਫਿਲਹਾਲ ਕੱਦੂ, ਹੋ ਸਕਦਾ ਆਰਡਰ ਤੇ ਆਉਂਦੇ ਆ, ਕਿਉਂਕਿ ਵੱਡੇ ਵੱਡੇ ਆਰਡਰ ਆ ਜਾਂਦੇ ਬਾਈ ਵਿਆਹਾਂ ਦੇ ਵਿੱਚ ਸੰਜੂ ਕੋਲੇ ਹਨਾ। ਇਹ ਵੀ ਆਰਡਰ ਤੇ ਆਈ ਹੋਊਗੀ ਚੀਜ਼, ਆਹ ਵੀ ਆਰਡਰ ਤੇ ਆਉਂਦੀਆਂ ਚੀਜ਼ਾਂ, ਤੇ ਬਰੋਕਲੀ ਵੀ ਆਰਡਰ ਤੇ ਆਉਂਦੀ ਐ। ਐਵੇਂ ਕਰੀਏ ਉਹਨਾਂ ਕਮਾਲ ਮੰਗਾਉਂਦਾ ਸੰਜੂ, ਇਹ ਵਿਕ ਜਾਣਾ ਅੱਧੇ ਘੰਟੇ 5-7 ਮਿੰਟਾਂ 'ਚ। ਹੋਰ ਸੰਜੂ ਕੀ ਹਾਲ ਚਾਲ ਆ ਭਰਾ?
ਵਧੀਆ ਵਧੀਆ ਵੀਰੇ।
ਬਈ ਆ ਮਿਰਚ ਕੀ ਰੇਟ ਲਾਈ ਜਾਂਦਾ ਅੱਜ?
70 ਰੁਪਏ ਵੀਰੇ।
70 ਰੁਪਏ ਕਿਲੋ।
ਨਹੀਂ ਪਾਈ ਆ, ਕਿਲੋ ਹੀ ਲੱਗਣੀ ਹੈ, ਔਰ ਇੱਥੇ ਕੀ ਲੱਗਣਾ?
ਪੇਟੀ ਕੀ ਕਿੰਨੇ ਹੋਵੇ ਜਾਣਾ?
30 30 35 ਕਿਲੋ ਦੀ ਪਈ।
30-35 ਕਿਲੋ ਕਰੋ ਲਾ ਹਿਸਾਬ ਕਿਤਾਬ, 70 ਰੁਪਏ 7 2100 ਰੁਪਈਆ।
7 ਜਾਂ 21, 210, 2100 ਹੋ ਗਿਆ। 7 5 35, 2450 ਰੁਪਏ।
ਆ ਵੇਲੋ ਭਾਈ, ਆ ਹੁੰਦਾ ਸਹੀ ਆੜਤ ਗਿਆ ਵੇਲੋ, ਨਾਲੇ ਆਪਾਂ ਨੂੰ ਸਾਰੇ ਰੇਟ ਬਣਾ ਬਣਾ ਦੇ ਜਾਂਦਾ, ਕੈਲਕੂਲੇਟਰ ਦਾ ਕੰਮ ਇਹ ਕਰੀ ਜਾਂਦਾ ਬਾਈ। ਹੋਰ ਕੀ ਹਾਲ ਚਾਲ ਹੈ ਜੀ? ਆ ਕੱਦੂ ਕੀ ਰੇਟ ਆ ਸੰਜੂ ਬਾਈ?
ਕੱਦੂ 20 ਰੁਪਏ, 30 ਰੁਪਏ।
ਕੱਦੂ 20 ਰੁਪਈਏ ਬਾਈ, ਤੇ ਬਰੋਕਲੀ ਬਰੋਕਲੀ ਵੀ 30 ਰੁਪਈਆ ਬਾਈ, 900 ਰੁਪਈਏ ਦਾ ਇਹ ਲਿਫਾਫਾ ਜੀ।
ਬਰੋਕਲੀ 30 ਰੁਪਏ, ਗਾਜਰ ਵੇਚ
ਤੇ ਆ ਇਹਦੇ ਚ ਕਿੰਨਾ ਵਜਨ ਹੋਊਗਾ?
15 ਕਿਲੋ ਰਹਿ ਗਿਆ ਹੋਣਾ
15 ਕਿਲੋ, ਯਾਨੀ 350 400 ਰੁਪਈਏ ਦਾ ਇਹ ਮਿਲੀ ਜਾਂਦਾ ਜੀ, ਤੁਸੀਂ ਲਾ ਲਓ ਹਿਸਾਬ ਕਿਤਾਬ।
450। ਸ਼ਿਮਲਾ 40 ਰੁਪਏ।
ਤੇ ਆਹ ਬਰੋਕਲੀ ਯਾਰ, ਕੱਦੂ ਸੰਜੂ ਵਿਕਦਾ ਬਾਈ ਕੱਦੂ ਆ ਰੁੱਤ ਚ ਯਾਰ?
ਇਹ ਸ਼ਿਮਲਾ ਉਹ ਵਾਲੇ ਆ। ਕੱਦੂ ਯਾਰ ਇਹ ਨਾ ਮੈਂ ਵੈਸੇ ਹੀ ਬੋਇਆ ਸੀ, ਲੋਕੀ ਦਾ ਵਿਕਦੀ ਆ ਕੱਦੂ।
ਹਾਂ, ਨਹੀਂ ਤੇ ਲੌਕੀ ਨੂੰ ਕੱਦੂ ਹੀ ਆਂਦੇ ਆ,
ਮੈਂ ਸੈਂਪਲ ਵਾਸਤੇ ਬਾਈ ਤਿੰਨ ਗੱਟੇ ਸੀ, ਵਿਕ ਗਿਆ। ਲੋਕੀ ਲੰਬੀ ਵਾਲੀ ਹੁੰਦੀ ਜਿਹੜੀ,
ਜਿਹੜੀ ਥੋੜੀ ਤਿੱਖੀ ਜਿਹੀ ਹੁੰਦੀ ਆ।
ਲੰਬੇ ਵਾਲੀ, ਹਾਂ, ਉਹ ਤਾਂ ਵਧੀਆ ਵੇਖੀ ਜਾਂਦੀ ਸੀ, ਆਹ ਨਹੀਂ ਵਿਕਿਆ ਕੱਦੂ।
ਠੀਕ ਆ, ਜਿਹੜਾ ਛੋਟਾ ਸਾਈਜ਼ ਆ ਜਾਂਦਾ ਆਹ ਨਹੀਂ ਵਿਕਦਾ ਕੱਦੂ ਨਾ।
ਹਲਦੀ ਪਈ, ਹਲਦੀ ਨਾ ਭਈਆ, ਹਲਦੀ ਪਾ ਸੁਣਾ।
ਇਹਨੂੰ ਬਈ ਇਹ ਵਿਕਦਾ ਪਤਾ ਕਿਉਂ ਨਹੀਂ? ਪਿੰਡਾਂ ਵਾਲੀਆਂ ਬੁੜੀਆਂ ਜਿਹੜੀਆਂ ਜਦੋਂ ਇਹ ਵੀਰ ਰੇਹੜੀ 'ਚ ਲੈ ਕੇ ਜਾਂਦੇ ਆ ਜੀ ਤੇ ਐਂ ਰੱਖਿਆ ਹੁੰਦਾ, ਐਂ ਕਰਦੀਆਂ, ਇਹਦਾ ਪੱਕੜਾ ਭਾਈ ਅਸੀਂ ਨਹੀਂ ਲੈਣਾ ਹਨਾ।
ਠੰਡ 'ਚ ਘੱਟ ਵਿਕਦਾ, ਠੰਡ 'ਚ ਘੱਟ ਵਿਕਦਾ। ਨਹੀਂ, ਕੋਈ ਪੱਕਾ ਨਹੀਂ ਵੀਰੇ ਇਹ।
ਉਹ ਗੱਲ ਕਰਦੇ ਆ ਜਿਹੜੀਆਂ ਬੁੜੀਆਂ ਦੀ ਸੋਚ ਹੁੰਦੀ ਆ।
ਹਾਂ, ਇਹ ਬਾਹਰ ਲਾਣਾ, ਲੋਕਲ ਹੁੰਦਾ ਫਿਰ ਲਵਾ ਲੱਗਣਾ ਇਹ।
ਹਾਂ, ਜੇ ਲੋਕਲ ਹੁੰਦਾ ਫਿਰ ਪੱਕਾ ਹੁੰਦਾ, ਪਰ ਇਹ ਦਾ ਬਾਹਰਲਾ ਬਈ ਇਹ ਪੱਕਿਆ ਨਹੀਂ ਜਾਣੀ, ਇਹ ਹੈ ਲਵਾਈ ਆ। ਸਾਈਜ਼ ਵੱਡਾ ਜ਼ਰੂਰ ਕਰ ਗਿਆ ਨਾ, ਤੇ ਸਾਈਜ਼ ਵੱਡੇ ਨੂੰ ਵੇਖ ਕੇ ਤਾਂ ਅਗਲਾ ਰੇਹੜੀਆਂ ਵਾਲੇ ਵੀ ਨਹੀਂ ਲੈ ਜਾਂਦੇ।
ਹਾਂ, ਸਾਈਜ਼ ਵੱਡਾ।
ਤੇ ਇਹਨੇ ਫਿਲਹਾਲ ਪਵਾ ਲਿਆ, ਹੁਣ ਗਾਂਹ ਤੋਂ ਇਹਨੇ ਵੀਡੀਓ ਕਾਲ ਵੇਖ ਕੇ ਸੌਦਾ ਪਵਾਇਆ ਕਰਨਾ। ਬਾਈ ਜੀ
ਨਹੀਂ ਨਹੀਂ, ਕੋਈ ਵੀਡੀਓ ਕਾਲ ਨਹੀਂ, ਆਪਾਂ ਜਿਹਨੇ ਪੈਸੇ ਵੱਟੇ ਅਗਲੇ ਨੂੰ ਦੇ ਦਾਂਗੇ ਅਗਲੇ ਦੇ।
ਲੋਕੀ ਘੱਲੋ, ਕੱਦੂ ਨਾ ਘੱਲੋ।
30 ਰੁਪਏ ਵੇਚ ਕੇ 10 ਰੁਪਏ ਦੇ ਵੱਟੇ ਕਹਿ ਦੇਣੇ ਨੇ ਬਸ।
ਹਾਂ
ਹਾਂ, ਉੱਥੇ ਅਨਪੜ੍ਹ ਬੈਠੇ ਆ ਨਾ ਭੈਣ, ਉੱਥੇ ਅਨਪੜ੍ਹ ਬੈਠੇ ਆ,
ਜੇ ਸੰਜੂ ਮੇਰੀ ਗੱਲ ਸੁਣ, ਤੂੰ ਉਹਨਾਂ ਨੂੰ ਕਹਦੇ ਬਾਈ ਲੋਕੀ ਪਾ ਦੋ, ਤੇ ਆ ਉਹਨਾਂ ਨੇ ਕਹਿਣਾ ਜੇ ਲੋਕੀ ਅਸੀਂ ਭੇਜਣੇ ਇਧਰੋਂ ਤੇ ਸਾਤੋਂ ਸਬਜ਼ੀ ਨਹੀਂ ਇੱਧਰ ਵੇਚੀ ਜਾਂਦੀ ਬਾਈ।
ਲੋਕੀ ਪਾ ਦੇਣਗੇ ਉਹ ਤਾਂ। ਨਹੀਂ, ਸਾਰਾ ਭੇਜ ਦੇ ਲੋਕ ਲੋਕ ਨੇ।
ਲੋਕੀ ਲੋਕ ਲੋਕ ਕਾਲੂ ਹੱਸਦਾ ਹੁਣ। ਤੇ ਪਹਾੜੀ ਮਿਰਚ ਬਾਈ ਕੀ ਰੇਟ ਆ?
40 ਰੁਪਏ,
ਇਹ 40 ਰੁਪਈਏ ਕਿਲੋ ਬਾਈ ਹਨਾ। ਤੇ ਹਰੀ ਮਿਰਚ ਬਾਈ ਜਿਹੜੀ 45 50 ਰੁਪਈਏ ਵਿਕੀ ਜਾਂਦੀ ਹੈ।
50 ਰੁਪਏ ਵੀਰੇ ਆਪਣਾ,
ਜਿਹੜੀ ਹਲਦੀ ਰਹਿ ਗਈ ਬਾਈ, ਹਲਦੀ 30 ਰੁਪਈਏ ਕਿਲੋ ਜਿਹੜੀ।
50 ਰੁਪਏ
ਅੱਛਾ 50 ਹੋ ਗਈ ਹੈ ਰੈਡੀ ਫਿਰ।
ਕਿ ਨਾ ਬਹੁ, 40 ਤੋਂ ਘੱਟ।
ਆ ਬਈ ਹਲਦੀ ਜਿਹੜੀ 50 ਰੁਪਈਏ ਕਿਲੋ ਜਿਹੜੀ ਸੰਜੂ ਦੀ ਦੁਕਾਨ ਤੇ ਵਿਕ ਗਈ ਆ ਜੀ।
ਉਹ ਲੈ ਬਰੋਕਲੀ 30 ਰੁਪਏ ਭਰ ਲੈ,
ਸਾਰੀ ਵੈਰਾਈਟੀ ਆਲ ਓਵਰ ਕਵਰ ਕਰ ਲਈ ਆ।
30 ਰੁਪਏ, 30 ਰੁਪਏ।
ਸੰਜੂ ਬਾਈ ਤੇਰੀ ਇੱਧਰ ਜਿਹੜੀ ਤੂੰ ਗਾਜਰ ਮੰਗਾਈ ਇਹਦਾ ਰੇਟ?
ਇੱਕ ਮਿੰਟ, ਹਾਂਜੀ, ਹਾਂ,
ਸੰਜੂ ਉਹ ਜਿਹੜੀ ਗਾਜਰ ਜੀਰੇ ਵਾਲੀ ਪਈ ਇਹਦਾ ਕਿੰਨਾ ਰੇਟ ਗਿਆ?
10 ਰੁਪਏ ਵਿਕੀ, 240, 250 ਰੁਪਏ।
ਉਹ ਯਾਰ ਜਮਾਂ ਹੀ ਰੇਟ ਡਾਊਨ, ਗਾਜਰ ਦਾ ਰੇਟ ਡਾਊਨ ਹੀ ਆ ਯਾਰ।
ਨਹੀਂ ਬਾਊ ਜੀ,
ਲੈ ਬਈ ਕਾਲੂ ਗਾਜਰ ਚੱਕੀ ਇੱਕ ਤੁਹਾਨੂੰ ਇੱਕ ਚੀਜ਼ ਵਿਖਾਉਂਦੇ, ਜਿਹੜੀ ਜੀਰੇ ਵਾਲੀ ਗਾਜਰ ਵਿਖਾਉਂਦੇ ਆ ਤੁਹਾਨੂੰ, ਇਹਨੂੰ ਵਿਚਾਲੋ ਤੋੜ ਦੇ ਕਾਲੂ, ਤੋੜ ਦੇ।
ਇਹ ਤਾਂ ਹਲਕੀ ਗਾਜਰ ਹੈ, ਮੇਰੇ ਕੋਲ ਦੋ ਲਾਟ ਸੀ, ਬਹੁਤ ਸੋਹਣਾ ਇੱਕ ਲਾਟ ਤਾਂ। ਗੰਢੇ ਨਹੀਂ ਹੋਊਗੇ
ਆਹ ਵੇਖ ਇਹਦੇ ਚ ਗੰਡੇਲ ਹੈ ਨਹੀਂ ਬਾਈ, ਦੇਖ ਲਓ।
ਗੰਢੇ
ਆਹ ਹੁੰਦੀ ਜੀਰੇ ਵਾਲੀ ਗਾਜਰ, ਜੇ ਤੁਸੀਂ ਕੁਆਲਿਟੀ ਚੈੱਕ ਕਰਨੀ ਆ ਜੀ। ਇਹ ਜੀਰੇ ਵਾਲੀ ਗਾਜਰ ਵੀ ਅੱਜ ਦੇ ਟਾਈਮ 'ਚ 10 ਰੁਪਈਏ ਜਿਹੜੀ ਮੰਡੀ 'ਚ ਰੁਲੀ ਜਾਂਦੀ ਆ। ਆਹ ਹੈਗੀਆਂ ਤਾਂ ਕਹਿੰਦਾ ਜੀਰਾ ਤਾਂ ਨਿਕਲਿਆ ਨਹੀਂ ਵਿੱਚ।
ਇਹਨਾਂ ਤੋਂ ਉੱਪਰ।
ਤੇ ਬੰਦ ਗੋਭੀ 5-5 ਰੁਪਈਏ,
ਸ਼ਕਰਕੰਦੀ 35 ਰੁਪਏ ਵੀਰੇ,
ਸ਼ਕਰਕੰਦੀ 35 ਰੁਪਈਏ, ਬੰਦ ਗੋਭੀ ਹੈਗੀ 5 ਰੁਪਈਏ ਨਾ, 5 ਰੁਪਈਏ।
ਖੁੱਲਾ ਬੱਟਾ।
ਜਿੱਥੇ ਖੜੇ ਆ ਜੀ ਸੰਜੂ ਦੀ ਦੁਕਾਨ ਤੇ, ਉਹ ਜੁਗਣੀ ਪੇਠਾ ਕੀ ਰੇਟ ਵੇਚ ਗਿਆ?
ਜੁਗਣੀ ਬੈਠਾ, ਜੁਗਣੀ ਬੈਠਾ ਪਿਆ ਇੱਕ, ਉਹ ਵੇਖ, ਉਹ ਵੇ 15 ਰੁਪਏ, ਉਹ ਪਿਆ ਪਰੇ।
ਉਹ ਪਿਆ ਸਾਹਮਣੇ ਬਾਈ, ਉਹ ਵੇਚ ਗਿਆ ਜੀ 15 ਰੁਪਈਏ। ਤੁਹਾਨੂੰ ਜ਼ੂਮ ਕਰਕੇ ਵਿਖਾ ਦਈਏ। ਇਹ ਜੁਗਣੀ ਪੇਠਾ ਲਓ ਬਾਈ 15 ਰੁਪਈਏ। ਥੋੜਾ ਜ਼ੂਮ ਗਲਤ ਹੋ ਗਿਆ ਸੀ, ਕਦੇ ਜੁਗਣੀ ਪੇਠਾ ਬਾਈ ਨੂੰ ਇੱਧਰ ਨਾ ਸਮਝ ਲਿਓ ਜੇ। ਸੰਜੂ ਜੁਗਣੀ ਪੇਠਾ ਖਾਣ ਲੱਗਿਆ ਬਾਈ ਦੇ ਜੜ, ਕਹਿੰਦੇ ਜੁਗਣੀ ਪੇਠਾ ਆ ਰਿਹਾ ਜੁਗਣੀ ਪੇਠਾ, ਬਾਈ ਨੂੰ ਨਾ ਸਮਝ ਲਓ ਕਦੇ ਜੁਗਣੀ ਪੇਠਾ।
ਅੱਛਾ,
ਸਾਹਮਣੇ ਸੰਜੂ ਦਾ ਨੰਬਰ ਚੱਲ ਰਿਹਾ, ਜੇ ਬਾਈ ਜਾਂ ਸੰਜੂ ਦਾ ਨੰਬਰ ਨਾ ਲੱਗੇ, ਬਾਈ ਜਾਂ ਸਾੜ ਤੇ ਬੀਜੀ ਹੋਵੇ, ਤੁਸੀਂ ਮੇਰੇ ਨੰਬਰ ਤੇ ਫੋਨ ਕਰ ਲੈਣਾ 983228 ਤੇ 70094 ਤੇ 69102 ਸੰਜੂ ਦਾ ਨੰਬਰ ਆ ਬਾਈ, ਜਦੋਂ ਮਰਜ਼ੀ ਫੋਨ ਮਾਰ ਲਿਓ। ਪਰ ਰਾਤ ਨੂੰ ਸ਼ਰਤ ਇਹ ਆ ਵੀ ਰਾਤ ਨੂੰ ਬੰਦਾ ਬੀਜੀ ਆਉਂਦਾ, ਸਵੇਰੇ ਸਵੇਰੇ ਫੋਨ ਲਾਇਆ ਕਰੋ।
ਨਹੀਂ, ਜਦੋਂ ਮਰਜੀ, ਮੈਂ 9 ਵਜੇ ਤੱਕ ਜਾਗ, 11 ਵਜੇ ਤੱਕ ਜਾਗਦਾ ਹੁੰਦਾ ਰਾਤ।
ਹਾਂ।